Radio Punjab Today ਦੇ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ ਜੀ। ਅੱਜ ਦਿਨ ਹੈ ਸ਼ੁੱਕਰਵਾਰ ਤੇ ਤਰੀਕ ਹੈ ਜੀ ਪੰਦਰਾਂ ਮਾਰਚ। ਤੁਸੀਂ ਇਸ ਵਕਤ ਸਾਡੇ ਨਾਲ ਬਠਿੰਡਾ ਸਟੂਡੀਓ ਤੋਂ ਜੁੜੇ ਹੋਏ ਹੋ ਤੇ ਮੇਰੇ ਨਾਲ ਨੇ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਰੀ। ਇਸ ਪ੍ਰੋਗਰਾਮ ਦਾ ਆਗਾਜ਼ ਕਰਨ ਤੋਂ ਪਹਿਲਾਂ ਉਹਨਾਂ ਵੀਰਾਂ ਦੇ ਖਾਸ ਸੁਨੇਹੇ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਤੁਹਾਡੇ ਤੱਕ ਪੁੱਜਦਾ ਕੀਤਾ ਹੈ। ਸੋ ਇਸ ਪ੍ਰੋਗਰਾਮ ਦੇ ਸਪਾਂਸਰ ਨੇ ਜੀ ਅਮਰੀਕਾ ਦੀ ਮਸ਼ਹੂਰ ਲਾ ਫਰਮ ਐਮੀ ਗਿੱਲ ਹੋਰੀ। ਗਿੱਲ ਐਂਡ ਗਿੱਲ ਦੇ ਸੀਨੀਅਰ ਅਟਾਰਨੀ ਐਮੀ ਗਿੱਲ, ਜਿਹੜੇ ਲਗਾਤਾਰ ਉੱਨੀ ਸੌ ਸਤਾਸੀ ਤੋਂ ਤੁਹਾਡੀ ਸੇਵਾ ਦੇ ਵਿੱਚ ਨੇ, ਤੇ ਜੇਕਰ ਤੁਸੀਂ ਕਿਸੇ ਤਰ੍ਹਾਂ ਵੀ ਅਮਰੀਕਾ ਦੇ ਵਿੱਚ ਪੁੱਜ ਚੁੱਕੇ ਹੋ ਤੇ ਪੱਕੇ ਹੋਣਾ, ਤੁਸੀਂ ਇਹਨਾਂ ਦੇ ਨਾਲ ਕਾਲ ਕਰ ਸਕਦੇ ਹੋ ਨਿਊਯਾਰਕ ਦੇ ਸਮੇਂ ਮੁਤਾਬਕ ਦੋ ਇੱਕ ਦੋ ਛੇ ਇੱਕ ਨੌਂ ਦੋ ਅੱਠ ਪੰਜ ਨੌਂ, ਜਾਂ ਇਹਨਾਂ ਦੇ ਚੀਫ ਇਮੀਗ੍ਰੇਸ਼ਨ ਕੰਸਲਟੈਂਟ ਰਾਜਵੀਰ ਸਿੰਘ ਹੋਰਾਂ ਨਾਲ WhatsApp ਕਾਲ ਕਰ ਸਕਦੇ ਹੋ ਸੱਤ ਇੱਕ ਅੱਠ ਛੇ ਇੱਕ ਦੋ ਇੱਕ ਇੱਕ ਅੱਠ ਅੱਠ ਦੇ ਉੱਤੇ। ਇਸ ਤੋਂ ਇਲਾਵਾ ਅਮਰੀਕਾ ਦੇ ਵਿੱਚ ਕਿਤੇ ਵੀ ਤੁਹਾਡਾ ਕਾਰੋਬਾਰ, ਅਮਰੀਕਾ ਤੋਂ ਬਾਹਰ ਕਿਤੇ ਵੀ ਕਾਰੋਬਾਰ ਹੈ, ਤਾਂ ਤੁਸੀਂ ਪੱਕੇ ਹੋਣਾ ਅਮਰੀਕਾ 'ਚ ਸਮੇਤ ਪਰਿਵਾਰ, ਤਾਂ ਵੀ ਤੁਸੀਂ ਜਿਹੜਾ ਸੱਤ ਇੱਕ ਅੱਠ ਛੇ ਇੱਕ ਦੋ ਇੱਕ ਇੱਕ ਅੱਠ ਅੱਠ ਦੇ ਉੱਤੇ ਸੁਨੇਹਾ ਛੱਡ ਸਕਦੇ ਹੋ, WhatsApp ਛੱਡ ਸਕਦੇ ਹੋ। ਹਰ ਤਰ੍ਹਾਂ ਦੇ ਅਕਾਊਂਟਸ, ਬੁੱਕਕੀਪਿੰਗ, ਟੈਕਸਿਸ ਦੇ ਲਈ ਹਮੇਸ਼ਾ ਯਾਦ ਰੱਖੋ ਐਕੂਰੇਟ ਅਕਾਊਂਟਸ ਐਂਡ ਟੈਕਸਿਸ ਵਾਲੇ ਮਹਿੰਦਰ ਸਿੰਘ ਸੋਹਲ ਤੇ ਲੋਕਪਾਲ ਸਿੰਘ ਸੋਹਲ ਹੋਰਾਂ ਨੂੰ। ਕੈਂਟ ਵਾਸ਼ਿੰਗਟਨ ਦੇ ਵਿੱਚ ਇਹਨਾਂ ਦਾ ਆਫਿਸ ਹੈ ਜੀ ਦੋ ਚਾਰ ਨੌਂ ਇੱਕ ਪੰਜ ਇੱਕ ਜ਼ੀਰੋ ਚਾਰ ਐਵਨਿਊ ਤੇ, ਤੇ ਆਫਿਸ ਦਾ ਨੰਬਰ ਹੈ ਦੋ ਪੰਜ ਤਿੰਨ ਪੰਜ ਦੋ ਜ਼ੀਰੋ ਅੱਠ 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 ਛੇ। ਟਰੱਕਰ ਵੀਰ ਜਿਹੜੇ ਨੇ ਉਹਨਾਂ ਲਈ ਖਾਸ ਇੱਕ ਸੂਚਨਾ, ਸਿਐਟਲ ਦੇ ਵਿੱਚ ਲੋਕਲ ਜੌਬ ਹੈ ਜੀ ਤੁਹਾਡੇ ਲਈ, ਤੇ ਟਰੱਕ ਡਰਾਈਵਰ ਤੇ ਓਨਰ ਆਪਰੇਟਰ ਹਾਇਰ ਕਰ ਰਹੇ ਨੇ ਜੀ ਵਾਸ਼ਿੰਗਟਨ ਫਰੇਟ ਸਰਵਿਸ ਵਾਲੇ ਜਗਦੇਵ ਸੰਧੂ ਹੋਰੀ ਤੇ ਗੁਰਿੰਦਰ ਧਾਲੀਵਾਲ ਹੋਰੀ। ਦੋ ਪੰਜ ਤਿੰਨ ਦੋ ਛੇ ਛੇ ਉਣਹੱਤਰ ਚੌਵੀ ਤੇ ਜਾਂ ਦੋ ਜ਼ੀਰੋ ਛੇ ਤਿੰਨ ਪੰਜ ਚਾਰ ਚਾਰ ਜ਼ੀਰੋ ਛੇ ਜ਼ੀਰੋ ਤੇ ਕਾਲ ਕਰ ਸਕਦੇ ਹੋ। ਮੇਰੇ ਨਾਲ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਰੀ ਇਸ ਵਕਤ ਜੁੜੇ ਹੋਏ ਨੇ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਗੱਲ ਕਰੀਏ ਤਾਂ ਬੀਬੀ ਜੰਗੀਰ ਕੌਰ ਘਰ ਵਾਪਸੀ ਕਰ ਗਏ ਨੇ ਤੇ ਜਿਹੜਾ ਉਹਨਾਂ ਦਾ ਭਾਸ਼ਣ ਸੀ ਉਹ ਵੀ ਇੱਕ ਆਪਣੇ ਆਪ ਦੇ ਵਿੱਚ ਕੁਝ ਖਾਸ ਕਹਿ ਗਏ।
ਅਹ ਦੇਖੋ ਦਾਰੇੜੇ ਸਾਹਿਬ, ਅਖਬਾਰ ਦੀ ਸੁਰਖੀ ਭਾਵੇਂ ਇਹ ਹੈ ਕਿ ਉਹਨਾਂ ਨੇ ਘਰ ਵਾਪਸੀ ਕੀਤੀ ਹੈ ਲੇਕਿਨ ਮੇਰਾ ਮੇਰੇ ਖਿਆਲ ਮੁਤਾਬਕ ਉਹ ਤਾਂ ਘਰ ਦੇ ਮਾਲਕ ਹੈ,
ਜੀ, ਹੂੰ ਹੂੰ
ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਿਹਾ ਸੀ ਕਿ ਮੈਂ ਕਦੇ ਅਕਾਲੀ ਦਲ ਛੱਡਿਆ ਨਹੀਂ, ਮੈਂ ਅਕਾਲੀ ਸੀ ਹਾਂ ਤੇ ਰਹਾਂਗੀ।
ਹੂੰ ਹੂੰ ਜੀ।
ਲੇਕਿਨ ਕੁਝ ਮੁੱਦੇ ਹੈ, ਸਿਧਾਂਤਕ ਮੁੱਦੇ ਹੈ, ਸਿਧਾਂਤਕ ਮੁੱਦਿਆਂ ਤੇ ਮੈਂ ਪਹਿਲਾਂ ਵੀ ਪਹਿਰਾ ਦਿੰਦੀ ਰਹੀ ਹਾਂ ਤੇ ਹੁਣ ਵੀ ਪਹਿਰਾ ਦੇਵਾਂਗੀ।
ਜੀ।
ਇਹ ਸਾਰੀ ਗੱਲ ਉਹਨਾਂ ਨੇ ਪਹਿਲਾਂ ਹੀ ਬਾਰ-ਬਾਰ ਦੁਹਰਾਈ ਹੈ।
ਜੀ।
ਔਰ ਪਿਛਲੇ ਦਿਨਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਸ ਵੇਲੇ ਢੀਂਡਸਾ ਸਾਹਿਬ ਨੂੰ ਜੁਆਇਨ ਕਰਵਾਇਆ, ਕਿਉਂਕਿ ਉਹ ਛੱਡ ਕੇ ਗਏ ਸੀ, ਤਾਂ ਉਸ ਵੇਲੇ ਦੋਵੇਂ ਹੱਥ ਬੰਨ੍ਹ ਕੇ ਉਹਨਾਂ ਨੇ ਬੇਨਤੀ ਕੀਤੀ ਸੀ ਕਿ ਬੀਬੀ ਜਗੀਰ ਕੌਰ ਜਾਂ ਜਿੰਨੇ ਵੀ ਹੋਰ ਲੋਕ ਬਾਹਰ ਹੈ ਉਹ ਆ ਜਾਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੇ ਮੈਂ ਉਹਨਾਂ ਨੂੰ ਘਰੋਂ ਜਾ ਕੇ ਲਿਆਉਣ ਲਈ ਤਿਆਰ ਹਾਂ।
ਹੂੰ ਹੂੰ ਜੀ, ਜੀ, ਹੂੰ ਹੂੰ
ਬੀਬੀ ਜਗੀਰ ਕੌਰ ਨੇ ਉਸ ਵੇਲੇ ਵੀ ਕਹਿਤਾ ਸੀ ਕਿ ਕੋਈ ਐਸੀ ਗੱਲ ਹੀ ਨਹੀਂ।
ਜੀ।
ਫਿਰ ਪਰਦੇ ਦੇ ਪਿੱਛੇ ਇੱਕ ਮੁਹਿੰਮ ਚੱਲੀ, ਕੁਝ ਅਕਾਲੀ ਲੀਡਰ ਬੀਬੀ ਜਗੀਰ ਕੌਰ ਨੂੰ ਮਿਲਣ ਵਾਸਤੇ ਗਏ, ਟੈਲੀਫੋਨ ਤੇ ਵੀ ਗੱਲਬਾਤ ਹੋਈ ਔਰ ਇਹ ਗੱਲ ਬੀਬੀ ਜਗੀਰ ਕੌਰ ਨੇ ਵੀ ਮੰਨੀ ਹੈ, ਪੁਸ਼ਟੀ ਸੁਖਬੀਰ ਬਾਦਲ ਨੇ ਵੀ ਕੀਤੀ ਹੈ ਕਿ ਭਾਵੇਂ ਬੀਬੀ ਜਗੀਰ ਕੌਰ ਨੂੰ ਅਕਾਲੀ ਦਲ ਚੋਂ ਇਹਨਾਂ ਨੇ ਕੱਢ ਦਿੱਤਾ ਸੀ, ਪਰ ਉਹ ਕਹਿੰਦੇ ਵੀ ਟੈਲੀਫੋਨ ਤੇ ਸਾਡਾ ਰਾਬਤਾ ਹਮੇਸ਼ਾ ਹੀ ਕਾਇਮ ਰਹਿੰਦਾ ਰਿਹਾ।
ਜੀ ਹੂੰ ਹੂੰ ਕੈਮਰੇ ਕਹਿੰਦੇ ਸੀ ਵੀ ਸੁਖਬੀਰ ਸਿੰਘ ਬਾਦਲ ਕਹਿੰਦੇ ਹੁੰਦੇ ਸੀ ਵੀ ਮੈਨੂੰ ਜੀ ਲਵਾ ਦਿਆ ਕਰੋ, ਮੈਂ ਉੱਧਰ ਜਾਂਦਾ, ਫੋਨ ਕਰ ਲਿਆ ਕਰੋ।
ਚਲੋ ਇਹ ਐਸੀ ਵੈਸੀ ਗੱਲ ਹੁੰਦੀ ਹੈ, ਇਹ ਕਹਿ ਹਾਂ ਹੁੰਦਾ ਨਹੀਂ ਹੁੰਦਾ ਹੁੰਦਾ ਹੀ।
ਹੂੰ ਆਪਸ ਵਿੱਚ ਪਾਰਟੀ 'ਚ ਰਹਿੰਦੇ ਆ, ਪਿਆਰ ਬਹੁਤ ਹੋ ਜਾਂਦਾ, ਨਾਲੇ ਭੂਆ ਭਤੀਜੇ ਵਾਲਾ ਪਿਆਰ ਸੀ, ਪਿਆਰ ਇਹਨਾਂ ਦਾ।
ਹਾਂ, ਬਾਦਲ ਸਾਹਿਬ ਦੇ ਨਾਲ ਉਹਦੀ ਬਹੁਤ ਜ਼ਿਆਦਾ ਨੇੜਤਾ ਸੀ ਯਾਰ। ਆਪਾਂ ਜਾਣਦੇ ਹਾਂ ਬੀਬੀ ਜਗੀਰ ਕੌਰ ਬਾਦਲ ਸਾਹਿਬ ਜਦੋਂ ਬਿਮਾਰ ਹੋਏ ਆ ਉਦੋਂ ਵੀ ਉਹਨਾਂ ਦੀ ਤਾਮੀਰ ਪੁਰਸ਼ੀ ਲਈ ਆਉਂਦੇ ਰਹੇ।
ਹੂੰ ਹੂੰ ਜੀ।
ਬਾਅਦ ਦੇ ਵਿੱਚ ਉਹਨਾਂ ਦੇ ਸੁਰਗ ਸੁਧਾਰਨ ਤੇ ਵੀ ਉਹਨਾਂ ਨੇ ਆਪਣੀ ਜਿਹੜੀ ਹੈਗੀ ਸ਼ਰਧਾਂਜਲੀ ਭੇਟ ਕੀਤੀ, ਉਹਨਾਂ ਨੂੰ ਸੰਸਕਾਰ ਤੋਂ ਲੈ ਕੇ ਅੰਤਮ ਅਰਦਾਸ ਤੱਕ ਆਉਣ ਦੇ ਵਿੱਚ ਉਹਨਾਂ ਨੇ ਕੋਈ ਝਿਜਕ ਨਹੀਂ ਦਿਖਾਈ।
ਜੀ।
ਸੋ ਹੁਣ ਕੱਲ੍ਹ ਸੁਖਬੀਰ ਸਿੰਘ ਬਾਦਲ ਅਕਾਲੀ ਲੀਡਰਸ਼ਿਪ ਨੂੰ ਨਾਲ ਲੈ ਕੇ ਤੇ ਉਹਨਾਂ ਦੇ ਡੇਰੇ ਤੇ ਪੁੱਜਦੇ ਹੈ।
ਜੀ।
ਉੱਥੇ ਬੜੀ ਇੰਟਰਸਟਿੰਗ ਗੱਲ ਦੇਖਣ ਵਾਲੀ ਇਹ ਹੈ, ਭਾਸ਼ਣ ਦੇ ਬਾਰੇ ਤਾਂ ਥੋੜ੍ਹਾ ਤੁਸੀਂ ਜਾਣਕਾਰੀ ਪਾ ਦਿਓ, ਲੇਕਿਨ ਮੈਂ ਜਿਹੜੀ ਚੀਜ਼ ਦੇਖੀ ਹੈ ਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਬੀਬੀ ਦੇ ਗਲ ਦੇ ਵਿੱਚ ਸਰੋਪਾ ਸਾਹਿਬ ਪਾਉਣ ਲੱਗੇ ਤੇ ਬੀਬੀ ਕਹਿੰਦੀ ਨਹੀਂ ਨਹੀਂ ਠਹਿਰੋ, ਬੀਬੀ ਨੇ ਆਪਣੇ ਵੱਲੋਂ ਇੱਕ ਸਰੋਪਾ ਉਹਨਾਂ ਦੇ ਗਲ 'ਚ ਪਾਤਾ।
ਹੂੰ ਹੂੰ ਜੀ ਹੂੰ ਹਾਂ ਹਾਂ
ਇਹਨੂੰ ਸਾਡੇ ਸੁਣਨ ਵਾਲੇ ਤੇ ਦੇਖਣ ਵਾਲੇ ਸਮਝਦੇ ਹੋਣਗੇ ਕਿ ਇਹ ਸ਼ਾਇਦ ਬੀਬੀ ਨੇ ਉਹਨਾਂ ਦਾ ਸਵਾਗਤ ਕੀਤਾ ਹੈ।
ਹੂੰ ਜੀ।
ਬਿਲਕੁਲ ਨਹੀਂ, ਬੀਬੀ ਸਵਾਗਤ ਨੇ ਕਹਿ ਕਿ ਮੈਂ ਤੁਹਾਨੂੰ ਅਕਾਲੀ ਦਲ ਸ਼ਾਮਲ ਕਰ ਦੂੰਗਾ।
ਹਾਂ ਹਾਂ ਵੀ ਮਾਇਨੇ ਹੋਰ ਸੀ।
ਮੈਂ ਇਹਦਾ ਮਤਲਬ ਕੀ ਹੈ, ਇਹਦੇ ਦੂਰ ਰਸ ਨਤੀਜੇ ਕੀ ਨਿਕਲਣਗੇ, ਬੀਬੀ ਦੇ ਮਨ ਵਿੱਚ ਕੀ ਹੈ?
ਹੂੰ ਹੂੰ ਹਾਂ, ਮਾਲਕਣ
ਉਹ ਮਾਲਕਣ ਹੈ, ਉਹਨੇ ਸਾਬਤ ਕਰ ਦਿੱਤਾ ਕਿ ਮੈਂ ਅਕਾਲੀ ਦਲ ਦੀ ਮਾਲਕ ਹਾਂ, ਮੈਂ ਤੁਹਾਨੂੰ ਜਿਹੜੀ ਹੈਗੀ ਹੈ ਉਹ ਇਸ ਅਕਾਲੀ ਦਲ ਦੇ ਵਿੱਚ ਸ਼ਾਮਲ ਕਰਾਉਣੀ ਹੈ।
ਹੂੰ ਹੂੰ
ਅਕਾਲੀ ਦਲ ਦੇ ਪ੍ਰਧਾਨ,
ਪ੍ਰਧਾਨ ਨੂੰ, ਸਿਆਣੀ ਗੱਲ ਹੈ।
ਇਹ ਇਹ ਅਕਾਲੀ ਦਲ ਦੇ ਪ੍ਰਧਾਨ ਨੂੰ ਇੱਕ ਚਲੋ ਆਪਾਂ ਉਮਰ ਦਰਾਜ਼ ਕਹਿ ਲਈਏ, ਬਜ਼ੁਰਗ ਹੈ, ਉਹਨਾਂ ਨੇ ਕਹਿ ਦਿੱਤਾ ਵੀ ਮੈਂ ਤੁਹਾਨੂੰ ਸ਼ਾਮਲ ਕਰਾਉਣਾ, ਇਹ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ।
ਹੂੰ ਹੂੰ
ਦੂਜਾ ਫਿਰ ਜਿਹੜੀ ਉਹਨਾਂ ਨੇ ਗੱਲਾਂ ਕਹੀਆਂ ਕਿ ਮੈਂ ਹੁਣ ਜਿਹੜੀ ਗੱਲ ਕਰੂੰਗੀ ਪਾਰਟੀ ਦੇ ਅੰਦਰ ਹੀ ਕਰੂੰ, ਬਾਹਰ ਮੈਂ ਗੱਲ ਨਹੀਂ ਕਰਨੀ।
ਜੀ
ਤੇ ਹੁਣ ਉਹ ਜਿਹੜਾ ਕੀ ਕਹਿੰਦੇ ਆਪਾਂ ਨਿਹੋਰਾ ਵੀ ਮਾਰਿਆ ਕਿ ਜਿਹੜਾ ਬੰਦਾ ਇੱਥੇ ਆ ਕੇ ਤਿਆਗ ਦੇਵੇ ਇਸ ਥਾਂ ਨੂੰ, ਉਹਦਾ ਹਾਲ ਮਾੜਾ ਹੁੰਦਾ ਹੈ।
ਹੂੰ ਹੂੰ ਜੀ
ਇਸ ਗੱਲ ਤੇ ਵੀ ਉਹਨਾਂ ਨੇ ਗਿਲਾ ਪ੍ਰਗਟ ਕੀਤਾ ਕਿ ਜਦੋਂ ਤੁਸੀਂ ਮੈਨੂੰ ਅਕਾਲੀ ਦਲ ਚੋਂ ਕੱਢਤਾ, ਉਦੋਂ ਤੁਸੀਂ ਜਿਹੜੇ ਮੇਰੇ ਸੰਗੀ ਸਾਥੀ ਸੀ, ਮੇਰੀਆਂ ਬਾਹਾਂ ਸੀ, ਮੇਰੇ ਵਰਕਰ ਸੀ, ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ।
ਜੀ ਕੀਤੀ।
ਤੁਹਾਡੇ ਕੁਝ ਬੰਦੇ ਆਏ ਜਿਨ੍ਹਾਂ ਬੰਦੇ ਨੇ ਆ ਕੇ ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਕਿਸੇ ਨੂੰ ਹਲਕਾ ਇੰਚਾਰਜ ਬਣਾਉਣ ਦੀ ਗੱਲ ਕਹੀ ਹੈ, ਕਿਸੇ ਨੂੰ ਕਿਸੇ ਨੂੰ ਕਹੀ।
ਹੂੰ ਹੂੰ ਆ ਬੜਾ ਕੁਝ ਲਾਲਚ ਦਿੰਦੇ ਆ।
ਹਾਂ, ਇਹਦੇ ਨਾਲ ਦਾਨੇਵਾਲੀ ਸਾਹਿਬ ਇਹਦੇ 'ਚ ਆਪਾਂ ਇਹ ਵੀ ਦੇਖੀਏ ਕਿ ਉਹਨਾਂ ਨੇ ਬੀਬੀਆਂ ਦੀ ਗੱਲ ਵੀ ਉਠਾਈ, ਕਿਉਂਕਿ ਅਜੇ ਇੱਕ ਬਹੁਤ ਵੱਡੀ ਗੱਲ ਪਈ ਹੈ ਕਿ ਭਾਵੇਂ ਇਹ ਲੱਗਦਾ ਆਪਾਂ ਨੂੰ ਕਿ ਅਕਾਲੀ ਦਲ ਦੇ ਕਈ ਸਾਰੇ ਲੀਡਰ ਜਿਹੜੇ ਉਹ ਵਾਪਸ ਆ ਰਹੇ ਹੈ, ਢੀਂਡਸਾ ਸਾਹਿਬ ਤੋਂ ਪਹਿਲਾਂ ਜੇ ਆਪਾਂ ਦੇਖੀਏ ਤਾਂ ਮਨਜੀਤ ਸਿੰਘ ਜੀ ਕੇ ਵੀ ਆ ਗਏ।
ਹੂੰ ਹੂੰ ਜੀ।
ਉਹ ਤੋਂ ਪਹਿਲਾਂ ਮਣ ਮਣ ਦੇ ਜਿਹੜੇ ਸ਼ਲੋਕ ਸੁਣਾਉਣ ਵਾਲੇ ਸਰਨਾ ਸਾਹਿਬ, ਉਹ ਵੀ ਆ ਗਏ ਸੀ।
ਹੂੰ ਹੂੰ ਉਹ ਵੀ ਆ ਗਏ।
ਇਹ ਸਾਰੇ ਬੰਦੇ ਉਹ ਆ ਗਏ ਸੀ। ਹੁਣ ਕੁਝ ਲੋਕ ਹੋਰ ਵੀ ਆ ਗਏ, ਕੱਲ੍ਹ ਬੀਬੀ ਜੀ ਵੀ ਆ ਗਈ ਹੈ ਗਾਹੇ ਬਗਾਹੇ। ਕੱਲ੍ਹ ਸੱਚ ਹਾਂ ਤੁਹਾਨੂੰ ਦੱਸਾਂ ਕਿ ਹੀਰਾ ਵੀ ਆ ਗਿਆ, ਜੋਗਿੰਦਰਪਾਲ ਜੈਨ।
ਹਾਂਜੀ। ਹੂੰ ਹੂੰ ਅੱਛਾ, ਵਾਪਸ ਆ ਗਿਆ।
ਹਾਂ, ਉਹ ਹਾਂ ਮੋਗੇ ਵਾਲਾ।
ਮੋਗੇ ਵਾਲਾ।
ਉਹ ਦੋ ਹੀਰੇ ਸੀਗੇ ਨਾ ਸੁਖਬੀਰ ਸਿੰਘ ਬਾਦਲ ਦੇ ਕੋਲੇ, ਇੱਕ ਤਾਂ ਜੋਗਿੰਦਰਪਾਲ ਜੈਨ ਸੀ, ਇੱਕ ਸੀ ਮੰਗਤ ਰਾਮ ਬਾਂਸਲ।
ਅੱਛਾ ਜੀ। ਹੂੰ ਹੂੰ ਜੀ।
ਉਹ ਜਿਹੜਾ ਹੈਗਾ ਜੋਗਿੰਦਰਪਾਲ ਜੈਨ ਆਪਣੇ ਬੇਟੇ ਸਮੇਤ ਦੁਬਾਰਾ ਅਕਾਲੀ ਦਲ ਜੁਆਇਨ ਕਰ ਗਿਆ।
ਅੱਛਾ ਜੀ।
ਉਧਰ ਜੇ ਆਪਾਂ ਦੇਖੀਏ ਜਿਹੜੇ ਬੁਢਲਾਡੇ ਵਾਲੇ ਸੀ ਮੰਗਤ ਰਾਮ ਬਾਂਸਲ ਜੀ, ਉਹ ਕੱਲ੍ਹ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਗਏ।
ਬਾਂਸਲ ਜੀ, ਅੱਛਾ, ਉਧਰ ਕਰ ਗਏ, ਕਿਉਂਕਿ ਉਹਨਾਂ ਨੇ ਕੋਈ ਪਾਰਟੀ ਤਾਂ ਛੱਡਣੀ ਨਹੀਂ ਹੁੰਦੀ।
ਮੇਰੇ ਖਿਆਲ ਮੁਤਾਬਕ ਨਹੀਂ ਜੀ, ਅੰਡਰਸਟੈਂਡਿੰਗ ਜੀ ਬਣ ਜਾਂਦੀ ਹੁੰਦੀ ਹੈ ਨਾ, ਅੰਡਰਸਟੈਂਡਿੰਗ ਬਣ ਜਾਂਦੀ ਹੁੰਦੀ ਹੈ ਵੀ ਗੱਠਜੋੜ ਤਾਂ ਹੋਣਾ ਹੀ ਹੈ, ਸ਼ਾਇਦ ਇੱਧਰ ਸੀਟ ਆਪਾਂ ਨੂੰ ਮਿਲ ਜੇ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਇਸ ਵੇਲੇ ਜਿਹੜੀ ਹੈਗੀ ਹੈ ਥੋੜ੍ਹੀ ਜਿਹੀ ਬੁੱਕਤ ਵੱਧ ਵੀ ਹੈ, ਅਕਾਲੀ ਦਲ ਜਿੰਨਾ ਕਮਜ਼ੋਰ ਹੋ ਰਿਹਾ।
ਹਾਂ ਹਾਂ ਹੋਣਾ ਹੀ ਹੋਣਾ, ਇੱਧਰ ਸੀਟ ਨਾ ਮਿਲੇ ਉਧਰੋਂ ਮਿਲ ਜੂ। ਹੂੰ ਹੂੰ
ਪਰ ਦੇਖਣ ਵਾਲੀ ਗੱਲ ਇਹ ਵੀ ਭਾਵੇਂ ਬੀਬੀ ਜਗੀਰ ਕੌਰ ਆ ਗਏ ਤੇ ਭਾਵੇਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਆ ਗਏ, ਜਿਹੜਾ ਮੌਜੂਦਾ ਅਕਾਲੀ ਦਲ ਹੈ, ਇਸ ਮੌਜੂਦਾ ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੋਂ ਵੱਡਾ ਲੀਡਰ ਕੋਈ ਨਹੀਂ।
ਜੀ, ਹੂੰ ਹੂੰ ਜੀ।
ਔਰ ਜਿਹੜੇ ਲੋਕ ਛੱਡ ਕੇ ਗਏ ਸੀ, ਉਹ ਛੱਡ ਕੇ ਜਾਣ ਵਾਲੇ ਲੋਕ ਇਹ ਗੱਲ ਕਹਿੰਦੇ ਵੀ ਕਰੀਏ ਕਿ ਸਾਨੂੰ ਕੋਈ ਪੁੱਛਦਾ ਨਹੀਂ।
ਹੂੰ
ਮੈਨੂੰ ਜਿਹੜੀ ਜਾਣਕਾਰੀ ਮਿਲੀ ਹੈ ਵੀ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਜਦੋਂ ਅਕਾਲੀ ਦਲ ਛੱਡਿਆ, ਜਿਹੜੇ ਉਹਨਾਂ ਨੇ ਉਸ ਵੇਲੇ ਇਲਜ਼ਾਮ ਲਾਏ ਸੀ ਤਾਂ ਉਹਨਾਂ ਨੇ ਕਦੇ ਵਾਪਸ ਹੀ ਨਹੀਂ ਲਏ।
ਜੀ, ਨਾ।
ਹੁਣ ਵੀ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ, ਉਹ ਕਹਿੰਦੇ ਜੀ ਉਹਨੇ ਅਹਿਸਾਸ ਕਰ ਲਿਆ, ਸੁਖਬੀਰ ਸਿੰਘ ਨੇ ਅਹਿਸਾਸ ਕਰ ਲਿਆ, ਠੀਕ ਹੈ ਜੀ, ਮਾਫੀ ਮੰਗ ਲਈ।
ਹੂੰ ਹੂੰ
ਮਾਫੀ ਦਾ ਵੀ ਇੱਕ ਤਰੀਕਾ ਹੁੰਦਾ, ਜਿਹੜੀ ਵਿਧੀਵਤ ਮਾਫੀ ਹੁੰਦੀ ਉਹ ਤਾਂ ਕਦੇ ਮੰਗੀ ਨਹੀਂ ਗਈ।
ਹੂੰ ਹੂੰ ਨਾ।
ਵਿਧੀਵਤ ਮਾਫੀ ਦੀ ਜੇ ਆਪਾਂ ਗੱਲ ਕਰੀਏ ਤਾਂ ਉਹ ਬੂਟਾ ਸਿੰਘ ਨੇ ਮੰਗੀ ਸੀ, ਉਹ ਸੁਰਜੀਤ ਸਿੰਘ ਬਰਨਾਲਾ ਨੇ ਮੰਗੀ ਸੀ।
ਜੀ,
ਸੁਰਜੀਤ ਸਿੰਘ ਬਰਨਾਲਾ ਨੂੰ ਬਜ਼ੁਰਗੀ ਦੇ ਦੌਰ ਦੇ ਵਿੱਚ ਹੁਕਮ ਕਰਤਾ ਸੀ ਕਿ ਇਹਨੂੰ ਥੰਮਲੇ ਨਾਲ ਬੰਨ੍ਹ ਲਓ, ਹੋਇਆ ਸੀ।
ਹੂੰ ਹੂੰ
ਔਰ ਇਸੇ ਤਰ੍ਹਾਂ ਬੂਟਾ ਸਿੰਘ ਦਾ ਤਾਂ ਮੈਂ ਆਪ ਹਾਲ ਦੇਖਿਆ।
ਜੀ।
ਬੂਟਾ ਸਿੰਘ ਦੇ ਗਲ ਦੇ ਵਿੱਚ ਇੱਕ ਤਖਤੀ ਪਾਈ ਹੁੰਦੀ ਸੀ, ਉਹਦੇ ਤੇ ਲਿਖਿਆ ਹੁੰਦਾ ਸੀ ਮੈਂ ਪਾਪੀ ਤੂੰ ਬਖਸ਼ਣਹਾਰ।
ਹੂੰ ਹੂੰ ਬਖਸ਼ਣਹਾਰ।
ਔਰ ਉਹਨੂੰ ਇਹ ਸਜ਼ਾ ਲਾਈ ਸੀ ਕਿ ਫਲਾਂ ਫਲਾਂ ਗੁਰਦੁਆਰਿਆਂ ਦੇ ਵਿੱਚ, ਮੇਰਾ ਖਿਆਲ ਹੈ ਵੀ ਪੰਜਾਬ ਦੇ ਲਗਭਗ ਸਾਰੇ ਹੀ ਜਿਹੜੇ ਇਤਿਹਾਸਕ ਗੁਰੂ ਘਰ ਹੈ ਜਾਂ ਆਪਾਂ ਤਖਤ ਸਾਹਿਬਾਨ ਹੈ, ਉੱਥੋਂ ਦੀ ਸੇਵਾ ਲਾਤੀ ਸੀ ਔਰ ਉਹਨੇ ਸੇਵਾ ਭੁਗਤੀ।
ਗੁਰਦੁਆਰੇ ਉੱਥੇ ਉਹਨੇ ਉੱਥੇ ਸੇਵਾ ਕਰਵਾਈ
ਅਸਲ ਜੇ ਜੇ ਆਪਾਂ ਸਿਧਾਂਤਕ ਤੌਰ ਤੇ ਦੇਖੀਏ ਤਾਂ ਮਾਫੀ ਮੰਗਣ ਵਾਲੀ ਗੱਲ ਇਹ ਹੁੰਦੀ ਹੈ।
ਜੀ।
ਹੁਣ ਅਗਲਾ ਸਵਾਲ ਇਹ ਪੈਦਾ ਹੁੰਦਾ ਕਿ ਇਹ ਲੋਕ ਸਾਰੇ ਆ ਗਏ, ਉਹਨਾਂ ਦੀ ਕਾਬਦੀ ਦਲੀਲ ਵੀ ਹੈ ਵੀ ਯਾਰ ਹੁਣ ਕਰੀਏ ਕੀ, ਕੋਈ ਰਾਹ ਹੀ ਨਹੀਂ ਹੈ, ਕੋਈ ਸਪੇਸ ਹੀ ਨਹੀਂ ਹੈ।
ਹੂੰ ਹੂੰ ਜੀ।
ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਇੱਕ ਆਪਣਾ ਜਿਹੜਾ ਹੈਗਾ ਤਰੀਕਾ ਹੈ, ਉਹ ਕੁਝ ਬੰਦਿਆਂ ਨੂੰ ਅਲਿਊਰ ਕਰ ਲੈਂਦੀ ਹੈ, ਉਹਨਾਂ ਨੂੰ ਵੱਡੇ ਵੱਡੇ ਅਵਾਰਡ ਵੀ ਦੇ ਦਿੰਦੀ ਹੈ, ਜਾਤੀ ਤੌਰ ਦੇ ਉੱਤੇ ਕਿਸੇ ਬੰਦੇ ਦੀ ਕੋਈ ਲੋੜ ਹੋਵੇ ਉਹਦੀ ਪੂਰਤੀ ਵੀ ਹੋ ਜਾਂਦੀ ਹੈ।
ਹੂੰ ਹੂੰ ਜੀ, ਪੂਰਤੀ ਵੀ ਕਰ ਦਿੰਦੀ ਹੈ।
ਜਿਵੇਂ ਢੀਂਡਸਾ ਸਾਹਿਬ ਨੂੰ ਪਦਮ ਸ਼੍ਰੀ ਦਾ ਅਵਾਰਡ ਦੇ ਦਿੱਤਾ, ਪਰ ਅਵਾਰਡ ਦੇਣ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਇੱਕ ਮਕਸਦ ਹੱਲ ਕਰਨਾ ਸੀ ਕਿ ਢੀਂਡਸਾ ਸਾਹਿਬ ਨੂੰ ਅਕਾਲੀ ਦਲ ਚੋਂ ਲਾਂਭੇ ਕਰੋ, ਅਕਾਲੀ ਦਲ ਨੂੰ ਕਮਜ਼ੋਰ ਕਰੋ ਔਰ ਕਮਜ਼ੋਰ ਕਰਨ ਤੋਂ ਬਾਅਦ ਇਹਨੂੰ ਬਿਲਕੁਲ ਖਤਮ ਕਰੋ।
ਅਵਾਰਡ ਵੀ ਦੇਤਾ। ਹੂੰ ਹੂੰ ਜੀ।
ਜੇ ਹੁਣ ਆਪਾਂ ਦੇਖੀਏ ਸ਼ਿਵ ਸੈਨਾ ਦੇ ਨਾਲ ਵੀ ਇਹੀ ਹੋਈ ਹੈ, ਐਨ ਸੀ ਪੀ ਤਾਂ ਚਲੋ ਵਿਰੋਧੀ ਪਾਰਟੀ ਸੀ।
ਹੂੰ ਹੂੰ ਜੀ।
ਫਿਰ ਆਪਾਂ ਦੇਖੀਏ ਚੌਟਾਲਿਆਂ ਦਾ ਕੀ ਹਾਲ ਹੋਇਆ,
ਬਹੁਤ ਭੈੜਾ ਕੀਤਾ, ਬਹੁਤ ਖਿਲਾਰਤਾ ਪਰਿਵਾਰ।
ਜਿਵੇਂ ਜਿਵੇਂ ਦੁਸ਼ਯੰਤ ਹੋਰਾਂ ਨੂੰ ਨਾਲ ਰਲਾਇਆ ਪਹਿਲਾਂ, ਨਾਲ ਰਲਾਉਣ ਤੋਂ ਬਾਅਦ ਫਿਰ ਉਹਨਾਂ ਨੂੰ ਜ਼ਲੀਲ ਕੀਤਾ ਔਰ ਜਿਸ ਢੰਗ ਦੇ ਨਾਲ ਮਤਲਬ ਫਿਰ ਉਹਨਾਂ ਨੂੰ ਕੱਖੋਂ ਹੌਲੇ ਕੀਤਾ, ਉਹਦੀ ਨਿਸ਼ਾਨੀ ਕੱਲ੍ਹ ਇਹ ਮਿਲਦੀ ਹੈ ਕਿ ਜਦੋਂ ਆਪਣੇ ਮਨੋਹਰ ਲਾਲ ਖੱਟਰ ਸਾਹਿਬ ਪ੍ਰਧਾਨ ਮੰਤਰੀ, ਆਪਣਾ ਮੁੱਖ ਮੰਤਰੀ ਨਹੀਂ ਰਹੇ, ਔਰ ਉਹ ਬੈਠੇ ਤਾਂ ਅਜੇ ਤੱਕ ਸੀਐਮ ਨਿਵਾਸ ਦੇ ਵਿੱਚ ਹੀ ਹੈ।
ਹੂੰ ਹੂੰ ਜੀ। ਹੂੰ ਹੂੰ ਜੀ ਜੀ, ਬਿਲਕੁਲ ਬਿਲਕੁਲ ਜੀ।
ਔਰ ਕੱਲ੍ਹ ਦੁਸ਼ਯੰਤ ਸਿੰਘ ਚੌਟਾਲਾ ਉਹਨਾਂ ਨੂੰ ਮਿਲਣ ਵੀ ਚਲੇ ਗਏ।
ਹੂੰ ਹੂੰ
ਉਹ ਹੁਣ ਕੀ ਲੈਣ ਵਾਸਤੇ ਗਏ ਸੀ?
ਜੀ।
ਜਾਣਕਾਰੀ ਇਹ ਮਿਲੀ ਹੈ ਵੀ ਉਹਨਾਂ ਨੂੰ ਹੁਣ ਇਸ ਗੱਲ ਦਾ ਤਾਪ ਚੜ੍ਹ ਗਿਆ ਵੀ ਜੇ ਅਲੱਗ ਹੋ ਕੇ ਤਾਂ ਆਉਣਾ ਹੀ ਕੱਖ ਨਹੀਂ।
ਹੂੰ ਹੂੰ ਜੀ।
ਉਹ ਕਹਿੰਦੇ ਵੀ ਘੱਟੋ ਘੱਟ ਚਲੋ ਮੰਗਦੇ ਤਾਂ ਦੋ ਸੀਟਾਂ ਸੀ, ਇੱਕੇ ਦਿੰਦੇ ਸੀ, ਹੁਣ ਉਹ ਕਹਿੰਦੇ ਵੀ ਇੱਕੋ ਹੀ ਦੇ ਦਿਓ।
ਹੂੰ ਹੂੰ
ਇਹੋ ਜਿਹੀਆਂ ਗੱਲਾਂ ਵੀ ਆਈ ਜਾਂਦੀਆਂ, ਇਹ ਚੁਟਕਲੇ ਵੀ ਛੱਡੀ ਜਾਂਦੇ ਆ ਲੋਕ, ਸੋਸ਼ਲ ਮੀਡੀਆ ਤੇ ਬੜੀ ਚਰਚਾ ਹੁੰਦੀ ਹੈ।
ਜੀ।
ਸਵਾਲ ਆਪਾਂ ਇਹ ਗੱਲ ਕਰਦੇ ਹਾਂ ਕਿ ਸਾਰੇ ਲੋਕ ਆ ਗਏ, ਪਰ ਜਿਹੜੇ ਮੁੱਦਿਆਂ ਨੂੰ ਲੈ ਕੇ ਇਹਨਾਂ ਨੇ ਅਕਾਲੀ ਦਲ ਨੂੰ ਅਲਵਿਦਾ ਕਹੀ ਸੀ ਜਾਂ ਉਹਨਾਂ ਨੂੰ ਕੱਢਿਆ ਸੀ, ਕੀ ਉਹ ਮੁੱਦੇ ਖਤਮ ਹੋ ਗਏ?
ਹੂੰ ਹੂੰ ਅਲਵਿਦਾ ਕਿਹਾ ਸੀ, ਕੱਢਿਆ ਸੀ ਨਾ, ਉਹ ਨਹੀਂ ਹੋਏ, ਉਹ ਤਾਂ ਉੱਥੇ ਦੀ ਉੱਥੇ ਆ।
ਇਹ ਵੱਡੀ ਵੇਖਣ ਵਾਲੀ ਗੱਲ ਇਹ ਹੈ ਕਿ ਬੀਬੀ ਜੀ ਨੇ ਘਰ ਵਾਪਸੀ ਤਾਂ ਨਹੀਂ ਕਹਿ ਸਕਦੇ ਆਪਾਂ, ਉਹ ਤਾਂ ਕਹਾਂਗੇ ਵੀ ਮੈਂ ਤਾਂ ਅਕਾਲੀ ਸੀ।
ਹੂੰ ਹੂੰ
ਉਹਨਾਂ ਦਾ ਇਹਨਾਂ ਨੇ ਆਪਣੇ ਆਪ ਜਿਹੜਾ ਉਹ ਆਪਣਾ ਮਤਾ ਸੀਗਾ ਜਿਹਦੇ ਨਾਲ ਇਹਨਾਂ ਬਰਖਾਸਤ ਕੀਤਾ ਸੀ, ਰੱਦ ਕਰਤਾ ਸੀ, ਉਹਨਾਂ ਦੀ ਬਹਾਲੀ ਹੋ ਗਈ।
ਮਤਾ ਉਹ ਰੱਦ ਕਰਤਾ ਜੀ।
ਢੀਂਡਸਾ ਸਾਹਿਬ ਤੇ ਪਰਮਿੰਦਰ ਜੀ ਘਰ ਆ ਗਏ, ਪਰ ਜਦੋਂ ਢੀਂਡਸਾ ਸਾਹਿਬ ਹੋਰੀ ਨਾਲ ਸੀ ਉਦੋਂ ਅਕਾਲੀ ਦਲ ਦੀ ਹਾਲਤ ਮਾੜੀ ਉਦੋਂ ਵੀ ਸੀ।
ਮਾੜੀ। ਹੂੰ ਹੂੰ
ਔਰ ਉਹ ਜਿਹੜਾ ਬੇਅਦਬੀ ਵਾਲਾ ਮਾਮਲਾ ਹੈ, ਕਿਸੇ ਤਨ ਪੱਤਰ ਨਹੀਂ ਲੱਗਿਆ।
ਜੀ,
ਇਸ ਗੱਲ ਤੋਂ ਵੀ ਆਪਾਂ ਜਿਹੜਾ ਇਹ ਜਿਵੇਂ ਕਹਿ ਰਹੇ ਆ ਮੁਨਕਰ ਨਹੀਂ ਹੋ ਸਕਦੇ, ਜਿਵੇਂ ਕਹੀ ਜਾਂਦੇ ਆ ਜੀ ਨਹੀਂ ਇਹ ਸਾਰਾ ਕੁਝ ਜਿਹੜਾ ਹੈਗਾ ਸਾਨੂੰ ਤਾਂ ਬਦਨਾਮ ਕੀਤਾ ਜਾ ਰਿਹਾ, ਸਾਡਾ ਕੁਝ ਨਹੀਂ, ਕਿਉਂਕਿ ਕੁਝ ਚੀਜ਼ਾਂ ਇਹੋ ਜਿਹੀਆਂ ਹੈਗੀਆਂ, ਕਿਉਂਕਿ ਜਿਨ੍ਹਾਂ ਲੋਕਾਂ ਦੇ ਉੱਤੇ ਇਲਜ਼ਾਮ ਲੱਗਦੇ ਸੀ ਉਹ ਲੋਕ ਤਾਂ ਫੜੇ ਵੀ ਗਏ।
ਮੁਨਕਰ ਨਹੀਂ। ਹੂੰ ਹੂੰ ਜੀ, ਬਿਲਕੁਲ ਬਿਲਕੁਲ।
ਪਹਿਲਾਂ ਮਹਿੰਦਰਪਾਲ ਬਿੱਟੂ ਦੀ ਗੱਲ ਕਰੀਏ ਆਪਾਂ, ਉਹਨੇ ਇੱਕ ਸੌ ਚੌਂਹਠ ਦਾ ਬਿਆਨ ਦਿੱਤਾ ਸੀ, ਤੇ ਅੱਜ ਕੱਲ੍ਹ ਦਾਨੇਵਾਲੀਆ ਸਾਹਿਬ ਜਿਹੜਾ ਪ੍ਰਦੀਪ ਕਲੇਰ ਫੜਿਆ ਹੋਇਆ, ਕਹਿੰਦੇ ਪ੍ਰਦੀਪ ਕਲੇਰ ਨੇ ਵੀ ਆਪਣਾ ਜਿਹੜਾ ਹੈਗਾ ਇੱਕ ਸੌ ਚੌਂਹਠ ਦਾ ਬਿਆਨ ਦੇਤਾ।
ਹੂੰ ਹੂੰ ਜੀ। ਅੱਛਾ ਜੀ, ਦੇਤਾ ਅਦਾਲਤ 'ਚ।
ਹਾਂ, ਦੇਤਾ ਪੁਲਿਸ ਕੋਲੇ, ਔਰ ਇੱਕ ਸੌ ਚੌਂਹਠ ਦਾ ਬਿਆਨ ਦੇਣ ਦਿੱਤਾ ਜਿਹੜਾ, ਉਹਦੇ ਵਿੱਚ ਉਹਨੇ ਕਿਹਾ ਕਿ ਡੇਰਾ ਮੁਖੀ ਦੇ ਖਿਲਾਫ ਜਦੋਂ ਹਰਜਿੰਦਰ ਸਿੰਘ ਮਾਂਝੀ ਪ੍ਰਚਾਰ ਕਰਦਾ ਸੀ ਉਸ ਇਲਾਕੇ 'ਚ, ਤੇ ਉਹਦਾ ਪ੍ਰਚਾਰ ਇੰਨਾ ਅਸਰ ਅੰਦਾਜ਼ ਹੋਇਆ ਪ੍ਰੇਮੀਆਂ ਤੇ ਕਿ ਉਹਨਾਂ ਨੇ ਲਾਕਟ ਲਾ ਲਾ ਕੇ ਸੁੱਟਣੇ ਸ਼ੁਰੂ ਕਰ ਦਿੱਤੇ।
ਅੱਛਾ ਜੀ। ਹੂੰ ਹੂੰ ਜੀ, ਸੁੱਟਣੇ ਸ਼ੁਰੂ ਕਰਤੇ ਸੀ।
ਤੇ ਉਹ ਕਹਿੰਦੇ ਜਦੋਂ ਇਹ ਖਬਰ ਪਹੁੰਚੀ ਡੇਰੇ ਦੇ ਵਿੱਚ, ਤੇ ਉਦੋਂ ਕਹਿੰਦੇ ਵੀ ਉੱਥੇ ਇੱਕ ਬੀਬੀ ਹੈ ਬੜੀ ਪਾਵਰਫੁਲ, ਤੇ ਉਹ ਕਹਿੰਦੇ ਵੀ ਉਸ ਰਾਮ ਰਹੀਮ ਦੀ ਹਾਜ਼ਰੀ 'ਚ ਉਹਨੇ ਕਿਹਾ ਵੀ ਇਹ ਕੀ ਹੋ ਰਿਹਾ?
ਹੂੰ ਹੂੰ ਜੀ। ਹੂੰ ਹੂੰ
ਕਹਿੰਦੇ ਜੀ ਮਾਂਝੀ ਨੇ ਕਰਤਾ। ਉਹ ਕਹਿੰਦੇ ਕਿਉਂ ਕਰਤਾ? ਕਹਿੰਦੇ ਵੀ ਪ੍ਰਚਾਰ ਹੀ ਉਹਦਾ ਗੁਰੂ ਨਾਲ ਪੂਰਾ ਇੰਨਾ ਜੋੜਦਾ।
ਬਹੁਤ, ਹਾਂ।
ਉਹ ਕਹਿੰਦੀ ਫਿਰ ਐ ਕਰੋ, ਇਹਨਾਂ ਦੇ ਗੁਰੂ ਵਾਲਾ ਮਾਮਲਾ ਕਰੋ, ਸਜ਼ਾ ਇਹਨਾਂ ਦੇ ਗੁਰੂ ਦੇ ਉੱਤੇ।
ਹੂੰ ਹੂੰ
ਫਿਰ ਉੱਥੋਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਹੈ ਬੀੜ ਸਾਹਿਬ ਚੋਰੀ ਕੀਤੀ, ਉਦੋਂ ਬਾਅਦ ਚੁਣੌਤੀ ਦਿੱਤੀ ਗਈ ਸੀ।
ਵੀ ਚੋਰੀ ਹੋਈ,
ਇਹ ਹੁਣ ਸਵਾਲ ਆਪਾਂ ਨਹੀਂ ਇਹ ਗੱਲ ਕਹਿੰਦੇ ਕਿ ਇਹ ਕੰਮ ਸੁਖਬੀਰ ਸਿੰਘ ਬਾਦਲ ਜਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਾਂ ਅਕਾਲੀ ਦਲ ਨੇ ਕਰਵਾਇਆ, ਪਰ ਇਹ ਤਾਂ ਹਕੀਕਤ ਹੈ ਨਾ ਕਿ ਉਦੋਂ ਸਰਕਾਰ ਅਕਾਲੀ ਦਲ ਦੀ ਸੀ।
ਕਰਵਾਇਆ, ਸਰਕਾਰ ਅਕਾਲੀ ਦਲ ਸੀ ਤੇ ਇਹ ਰੋਕ ਨਾ ਸਕੇ।
ਤੇ ਨਹੀਂ ਨਹੀਂ ਰੋਕਣ ਤੋਂ ਬਾਅਦ ਕਈ ਵਾਰੀ ਜੁਰਮ ਹੋ ਜਾਂਦਾ ਹੈ, ਅਪਰਾਧ ਹੋ ਜਾਂਦਾ।
ਹੂੰ ਹੂੰ ਆ ਜੁਰਮ ਨੂੰ ਬਾਅਦ ਦੇ ਵਿੱਚ ਡਿਟੈਕਟ ਕਰਨਾ ਤੇ ਸਜ਼ਾ ਦਿਵਾਉਣੀ ਤਾਂ ਫਰਜ਼ ਹੈ ਨਾ।
ਹਾਂ, ਡਿਟੈਕਟ ਡਿਟੈਕਟ ਕਰਨ ਦੇ ਦੋਸ਼ ਦੋਸ਼ੀਆਂ ਨੂੰ ਸਜ਼ਾਵਾਂ ਦੇਣੀ ਦਵਾਉਣ ਵਾਸਤੇ ਅਦਾਲਤ ਦੀ ਕਟਹਿਰੇ ਦੇ ਵਿੱਚ ਖੜਾ ਕਰਨਾ ਤਾਂ ਸਰਕਾਰ ਦਾ ਕੰਮ ਹੁੰਦਾ, ਪੁਲਿਸ ਦਾ ਕੰਮ ਕਰਨਾ ਹੁੰਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਉਹਨਾਂ ਦਿਨਾਂ ਦੇ ਵਿੱਚ ਕੁਝ ਸਿੱਖ ਜਥੇਬੰਦੀਆਂ ਨੇ ਜਿਹੜੀ ਤੁਹਾਡੀ ਇੱਕ ਤੱਥ ਖੋਜ ਕਮੇਟੀ ਬਣਾਈ ਸੀ, ਉਸ ਤੱਥ ਖੋਜ ਕਮੇਟੀ ਨੇ ਜਿਹੜੇ ਤੱਥ ਪੇਸ਼ ਕੀਤੇ ਸੀ, ਉਹਨਾਂ ਤੱਥਾਂ ਤੋਂ ਇਹ ਸਾਬਤ ਹੁੰਦਾ ਹੈ ਕਿ ਉਹੀ ਅਸਲ ਬੰਦੇ ਸੀ, ਕਿਉਂਕਿ ਬਾਅਦ ਦੇ ਵਿੱਚ ਜਿਹੜੀਆਂ ਐਸ I Ts ਬਣੀਆਂ, ਉਹਨਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਉਹ ਆਪਣਾ ਜੁਰਮ ਇਕਬਾਲ ਕਰ ਰਹੇ।
ਹੂੰ ਹੂੰ ਜੀ। ਬਿਲਕੁਲ ਬਿਲਕੁਲ।
ਤਾਂ ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਅਣਗਹਿਲੀ ਤਾਂ ਇਸ ਵਰਤੀ ਗਈ ਹੈ ਨਾ।
ਹਾਂਜੀ।
ਬਾਦਲ ਸਾਹਿਬ ਇਸ ਦੁਨੀਆ 'ਚ ਨਹੀਂ ਰਹੇ, ਮੁੱਖ ਮੰਤਰੀ ਸੀ, ਔਰ ਫਿਰ ਜਿਵੇਂ ਡੇਰਾ ਮੁਖੀ ਨੂੰ ਮਾਫ ਕਰਾਉਣ ਵਾਸਤੇ ਸਿੰਘ ਸਾਹਿਬਾਨ ਨੂੰ ਬੁਲਾਇਆ ਗਿਆ, ਉਹ ਕਿਹਾ ਗਿਆ, ਉਹ ਵੀ ਗੱਲ ਵੱਖਰੀ ਹੈ।
ਬੁਲਾ ਕੇ ਗਿਆ, ਤਲਬ ਕੀਤਾ ਗਿਆ,
ਪਰ ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਗ੍ਰਹਿ ਮੰਤਰੀ ਸੀ, ਇਸ ਕਰਕੇ ਗ੍ਰਹਿ ਮੰਤਰੀ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਤੁਸੀਂ ਇਹ ਗੱਲ ਕਰੋ।
ਹੂੰ ਹੂੰ ਜੀ
ਹੁਣ ਆਪਾਂ ਉਹ ਇੱਕ ਅੱਜ ਨਵੀਂ ਚਾਰਜ ਸ਼ੀਟ ਦਾਇਰ ਕੀਤੀ ਹੈ, ਇੱਕ ਰਿਪੋਰਟ ਹੋਰ ਪੇਸ਼ ਕੀਤੀ ਹੈ ਐਲ ਕੇ ਆਜ਼ਾਦ ਵਾਲੀ ਐਸ I T ਨੇ, ਕਹਿੰਦੇ ਉਹ ਬੜੀ ਖਤਰਨਾਕ ਹੈ।
ਜੀ।
ਉਹਦੇ ਰਾਹੀਂ ਕਹਿੰਦੇ ਜਿਹੜਾ ਤੁਹਾਡਾ ਟੈਲੀਫੋਨ ਤੇ ਗੱਲਬਾਤ ਜੋ ਹੋਈ ਹੈ ਕਿਵੇਂ, ਉਹ ਸਾਰਾ ਵੇਰਵਾ ਉਹਨਾਂ ਨੇ ਨਾਲ ਲਾਤਾ।
ਵੀ ਕਹਿੰਦੇ ਹੁੰਦੇ ਵੀ ਲੀਰਾਂ ਦੀ ਖੁੱਦੋ ਦੇੜਤੀ।
ਹਾਂਜੀ ਹਾਂਜੀ। ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਕਿ ਜਦੋਂ ਪ੍ਰਦੀਪ ਕਲੇਰ ਵਾਲਾ ਮਾਮਲਾ ਹੋ ਗਿਆ, ਠੀਕ ਉਸੇ ਵੇਲੇ ਹੀ ਡੇਰਾ ਮੁਖੀ ਨੂੰ ਰਾਹਤ ਮਿਲ ਜਾਂਦੀ ਹਾਈ ਕੋਰਟ 'ਚੋਂ ਕਿ ਸੁਣਵਾਈ ਜਿਹੜੀ ਟ੍ਰਾਇਲ ਟ੍ਰਾਇਲ ਦੇ ਉੱਤੇ ਪਾਬੰਦੀ ਲੱਗ ਗਈ।
ਜੀ, ਪਾਬੰਦੀ ਲਾਈ ਜਾਵੇ।
ਇਹ ਹੁਣ ਕਿਹੜੀਆਂ ਕਿਹੜੀਆਂ ਫੋਰਸਸ ਇਹਦੇ ਮਗਰ ਹੈ, ਇਹ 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 ਵੇਖਣ ਵਾਲੀ ਗੱਲ ਹੈ।
ਇਹ ਵੇਖਣ ਵਾਲੀ ਗੱਲ ਹੈ।
ਤੇ ਇਹਦੇ ਵਿੱਚੋਂ ਅਕਾਲੀ ਦਲ ਦੇ ਪ੍ਰਤੀ ਜਿਹੜਾ ਆਮ ਲੋਕਾਂ ਦੇ ਵਿੱਚ ਰੋਹ ਹੈ, ਗੁੱਸਾ ਹੈ, ਕਿਉਂਕਿ ਜਿਹੜਾ ਆਮ ਸਿੱਖ ਹੈ, ਸਧਾਰਨ ਸਿੱਖ ਹੈ ਜਾਂ ਕੋਈ ਵੀ ਪੰਜਾਬੀ ਹੋਵੇ, ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈ, ਉਹ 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 ਉਹਦੀ ਸ਼ਰਧਾ ਜਿਹੜਾ ਹੈਗਾ, ਉਹ ਉਹ ਉਹਦਾ ਹਿਰਦਾ ਉਨੀ ਦੇਰ ਬਲੂੰਦਰੇ ਰਹੂ ਜਿੰਨੀ ਦੇਰ ਤੱਕ ਹੱਕ ਸੱਚ ਜਿਹੜਾ ਸਾਹਮਣੇ ਨਹੀਂ ਆਉਂਦਾ।
ਰੋਹ ਹੈ, ਗੁੱਸਾ ਹੈ, ਹੂੰ ਹੂੰ ਮੰਨਦਾ, ਉਹਦੇ ਚ ਸ਼ਰਧਾ ਵਿਸ਼ਵਾਸ ਹੈ, ਹੂੰ ਹੂੰ ਨਹੀਂ ਆਉਂਦਾ।
ਜਾਂ ਤਾਂ ਕਹਿੰਦੇ ਜੀ ਚਲੋ ਸਾਥੋਂ ਅਣਗਹਿਲੀ ਹੋ ਗਈ, ਗਲਤੀ ਹੋ ਗਈ, ਮੰਨ ਕੇ ਮੰਨ, ਹਾਂ ਜੇ ਗਲਤੀ ਤਾਂ ਮੰਨ ਲਓ, ਗਲਤ ਪੱਲੂ ਪਾ ਕੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਜਾਓ, ਸਜ਼ਾ ਲਵਾ ਲਓ ਤੇ ਮਾਫ ਹੋ ਜਾਣਾ।
ਮੰਨ ਲਓ, ਪਰ ਇਹ ਨਾ ਨਾ ਕੋਈ ਜੇ ਗਲਤੀ ਹੋ ਗਈ ਤਾਂ ਹਾਂ ਵੀ ਸਫਾਈ ਹੋ ਗਈ। ਹੂੰ ਹੂੰ
ਜੇ ਜੇ ਆਪਣੇ ਬੂਟਾ ਸਿੰਘ ਹੋਰਾਂ ਨੇ, ਉਹਨਾਂ ਨੇ ਸਰਕਾਰ ਸੇਵਾ ਕਰਵਾ ਕੇ ਨਿਹੰਗ ਸਿੰਘ ਸੰਤਾ ਸਿੰਘ ਦੇ ਰਾਹੀਂ ਅਕਾਲ ਤਖਤ ਸਾਹਿਬ ਦੀ ਮੁੜ ਉਸਾਰੀ ਕਰਵਾਤੀ ਸੀ, ਜਿਹੜੀ ਉਸਾਰੀ ਨੂੰ ਸਿੱਖ ਪੰਥ ਨੇ ਨਾ ਮਨਜ਼ੂਰ ਕਰਦਿਆਂ ਢਾਹਤਾ ਸੀ, ਔਰ ਉਸ ਬੰਦੇ ਨੂੰ ਸਜ਼ਾ ਦੇ ਕੇ ਫਿਰ ਪੰਥ 'ਚ ਲਿਆ ਜਾ ਸਕਦਾ ਹੈ, ਤਾਂ ਫਿਰ ਮੇਰੇ ਖਿਆਲ ਮੁਤਾਬਕ ਸਾਨੂੰ ਇਹਦੇ 'ਚ ਹਰਜ ਵੀ ਕੀ ਹੈ?
ਜੀ ਜੀ ਕਰਦਿਆਂ ਢਾਹ ਸੀ, ਹਰਜ ਵੀ ਕੀ।
ਜੇ ਮਹਾਰਾਜਾ ਰਣਜੀਤ ਸਿੰਘ ਵਰਗੇ ਐਡੀਆਂ ਐਡੀਆਂ ਸ਼ਖਸੀਅਤਾਂ ਉਹ ਆ ਕੇ ਮੰਨ ਸਕਦੀਆਂ। ਸੋ ਮੇਰੇ ਤਾਂ ਖਿਆਲ ਮੁਤਾਬਕ ਹੈ ਵੀ ਇਹ ਮਾਮਲੇ ਨੂੰ ਇੱਕ ਵਾਰੀ ਕਲੋਜ਼ ਅਪ ਕਰ ਦੇਣਾ ਚਾਹੀਦਾ ਹੈ। ਔਰ ਜਿਹੜਾ ਹੁੰਦਾ ਕਿਉਂ ਐਵੇਂ ਨਿੱਤ ਦੀ ਨਿੱਤ ਆਪਾਂ ਐਵੇਂ ਇੱਧਰ ਉੱਧਰ ਤੁਰੇ ਫਿਰੀਏ, ਸਿਆਣਪ ਇਸ ਗੱਲ ਦੇ ਵਿੱਚ ਹੈ ਕਿ ਇਹਨੂੰ ਮੰਗੋ, ਫੇਰ ਹੀ ਅਕਾਲੀ ਦਲ ਖੜਾ ਹੋ ਸਕਦਾ ਹੈ।
ਹੂੰ ਹੂੰ ਬਿਲਕੁਲ।
ਨਹੀਂ ਤਾਂ ਤੁਸੀਂ ਇਹਨੂੰ ਤੋੜ ਲਓ, ਉਹਨੂੰ ਤੋੜ ਲਓ, ਉਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ। ਜੀ
ਹੂੰ ਹੂੰ ਸੋ ਕਹਿਣ ਤੋਂ ਭਾਵ ਜੇ ਅਕਾਲੀ ਦਲ ਨੂੰ ਖੜਾ ਤਾਂ ਨੀਤਾਂ ਸਾਫ਼ ਕਰੋ।
ਬਿਲਕੁਲ ਜੀ, ਬਿਲਕੁਲ।
ਬਿਲਕੁਲ। ਤੇ ਹੁਣ ਢਿੱਲੋਂ ਸਾਹਿਬ ਆਪਾਂ ਗੱਲ ਕਰੀਏ ਨਵੇਂ ਚੋਣ ਕਮਿਸ਼ਨਰ ਜਿਹੜੇ ਦੋ ਲਾਏ ਗਏ ਨੇ, ਇਹ ਕੌਣ ਨੇ ਜੀ?
ਦੇਖੋ ਦੋ ਬੰਦੇ ਹੈ ਜੀ, ਇੱਕ ਤਾਂ ਗਿਆਨੇਸ਼ ਕੁਮਾਰ ਹੈ, ਇਹ ਉੱਨੀ ਸੌ ਅਠਾਸੀ ਬੈਚ ਦੇ ਹੈ ਔਰ ਇਹ ਕੇਰਲ ਕਾਡਰ ਦੇ ਹੈਗੇ ਔਰ ਬੜੇ ਲੰਬੇ ਸਮੇਂ ਤੋਂ ਇਹ ਸੈਂਟਰ ਦੇ ਵਿੱਚ ਹੈ।
ਜੀ ਹੂੰ ਹੂੰ ਜੀ।
ਇਹ ਗ੍ਰਹਿ ਵਿਭਾਗ ਦੇ ਵਿੱਚ ਹੁੰਦੇ ਸੀ। ਜਦੋਂ ਗ੍ਰਹਿ ਵਿਭਾਗ ਦੇ ਵਿੱਚ ਹੁੰਦੇ ਸੀ ਉਦੋਂ ਇਹਨਾਂ ਨੂੰ ਕਸ਼ਮੀਰ ਡਿਵੀਜ਼ਨ ਦਾ ਇੰਚਾਰਜ ਲਾਇਆ ਹੋਇਆ ਸੀ।
ਜੀ।
ਔਰ ਆਪਾਂ ਇਹ ਵੀ ਜਾਣਦੇ ਹਾਂ ਕਿ ਜਿਹੜਾ ਅਯੁੱਧਿਆ ਵਾਲਾ ਰਾਮ ਮੰਦਿਰ ਹੈ, ਰਾਮ ਮੰਦਿਰ ਦੀ ਜਿਹੜੀ ਉਸਾਰੀ ਹੈ, ਉਹਦੀ ਜ਼ਿੰਮੇਵਾਰੀ ਇਹ ਠੀਕ ਹੈ ਕਿ ਭਾਵੇਂ ਇੱਕ ਟਰਸਟ ਬਣਿਆ ਹੋਇਆ ਹੈ, ਲੇਕਿਨ ਮੁੱਖ ਤੌਰ ਦੇ ਉੱਤੇ ਉਹਦੀ ਜ਼ਿੰਮੇਵਾਰੀ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਜਾਂ ਆਪਾਂ ਕਹਿ ਦਈਏ ਅਮਿਤ ਸ਼ਾਹ ਤੇ ਮੋਦੀ ਜੀ ਹੋਰਾਂ ਨੇ ਨਿਭਾਈ ਹੈ।
ਹੂੰ ਹੂੰ ਜੀ, ਹੂੰ ਹੂੰ ਜੀ ਹੂੰ ਹੂੰ
ਔਰ ਉਸ ਵੇਲੇ ਜਦੋਂ ਬੰਦਾ ਪਾਵਰ ਦੇ ਵਿੱਚ ਹੁੰਦਾ ਤੇ ਜਿਹੜੇ ਪਾਵਰ ਦੇ ਵਿੱਚ ਲੋਕ ਹੁੰਦੇ ਉਹਨਾਂ ਦੀ ਮਦਦ ਵੀ ਲਈ ਜਾਂਦੀ ਹੈ।
ਬਿਲਕੁਲ ਬਿਲਕੁਲ।
ਕਹਿੰਦੇ ਹੈ ਕਿ ਉਸ ਮੰਦਿਰ ਦੀ ਉਸਾਰੀ ਦੇ ਵਿੱਚ ਵੀ ਇਹ ਗਿਆਨੇਸ਼ ਗਿਆਨੇਸ਼ ਕੁਮਾਰ ਦਾ ਬਹੁਤ ਵੱਡਾ ਯੋਗਦਾਨ ਹੈ।
ਹੂੰ ਹੂੰ ਜੀ।
ਇੱਕ ਤਾਂ ਇਹਦੇ ਤੋਂ ਬੰਦੇ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਉਹ ਕਿੰਨਾ ਪਾਵਰਫੁਲ ਹੋਊ।
ਹੂੰ ਹੂੰ
ਦੂਸਰਾ, ਉਹ ਜਦੋਂ ਕਸ਼ਮੀਰ ਡਿਵੀਜ਼ਨ ਦੇ ਇੰਚਾਰਜ ਸੀ, ਉਦੋਂ ਹੀ ਧਾਰਾ ਤਿੰਨ ਸੌ ਸੱਤਰ ਨੂੰ ਖਤਮ ਕਰਨ ਦਾ ਸਿਲਸਿਲਾ ਸ਼ੁਰੂ ਹੋਇਆ ਸੀ ਔਰ ਉਹਨਾਂ ਦੇ ਪੀਰੀਅਡ ਦੇ ਦੌਰਾਨ ਹੀ ਉਹਨੂੰ ਇੰਪਲੀਮੈਂਟ ਕੀਤਾ ਗਿਆ।
ਹੂੰ ਹੂੰ ਜੀ। ਹੂੰ ਹੂੰ
ਧਾਰਾ ਤਿੰਨ ਸੌ ਸੱਤਰ ਤੋੜੀ ਗਈ, ਕਸ਼ਮੀਰ ਦੇ ਦੋ ਟੁਕੜੇ ਕੀਤੇ ਗਏ, ਦੋ ਉਹਨਾਂ ਦੀਆਂ ਯੂਨੀਅਨ ਟੈਰੀਟਰੀਜ਼ ਬਣਾਈਆਂ।
ਜੀ।
ਤੇ ਦਾਨੇਵਾਲੀਆ ਸਾਹਿਬ, ਮੇਰਾ ਖਿਆਲ ਹੈ ਪੰਜ ਛੇ ਸਾਲ ਹੋ ਗਏ, ਅਜੇ ਤੱਕ ਕਸ਼ਮੀਰ ਦੇ ਵਿੱਚ ਚੋਣ ਨਹੀਂ ਹੋਈ, ਨਹੀਂ ਹੋਈ।
ਅੱਛਾ ਜੀ, ਓਕੇ। ਹਾਂ, ਨਹੀਂ ਹੋਈ ਜੀ।
ਜਿਹੜੀ ਵਿਧਾਨ ਸਭਾ ਹੈ, ਵਿਧਾਨ ਸਭਾ ਤਾਂ ਸਸਪੈਂਡ ਕਰਤੀ ਸੀ, ਮੁੜ ਕੇ ਖਾਰਜ ਕਰਤੀ ਸੀ, ਖਾਰਜੀ ਕਰਤੀ, ਟੁੱਟ ਗਿਆ।
ਵਿਧਾਨ ਸਭਾ ਤਾਂ ਖਾਰਜੀ ਕਰਤੀ, ਖਾਰਜੀ ਕਰਤੀ ਉਹ ਤਾਂ ਹੁਣ ਲੈਫਟੀਨੈਂਟ ਜਨਰਲ ਬਣਾਤੇ ਉਹ ਤਾਂ।
ਲੈਫਟੀਨੈਂਟ ਜਨਰਲ ਜਿਹੜਾ ਹੈਗਾ ਉੱਥੋਂ ਦਾ ਸਰਵੇ ਸਰਵਾ।
ਹੂੰ ਹੂੰ
ਤੇ ਮੈਂ ਇਹਦੇ ਬਾਰੇ ਵਾਸਤੇ ਇੰਨੀ ਕਹਿਣਾ ਚਾਹੂੰਗਾ ਕਿ ਕਿੰਨਾ ਕੁ ਖਤਰਨਾਕ ਹੁੰਦਾ ਹੈ ਰਾਸ਼ਟਰਪਤੀ ਰਾਜ ਜਾਂ ਮਤਲਬ ਗਵਰਨਰੀ ਰਾਜ ਜਾਂ ਕੇਂਦਰ ਦਾ ਰਾਜ, ਇਹ ਅਸੀਂ ਵੇਖਿਆ ਪੰਜਾਬ ਦੇ ਵਿੱਚ।
ਜੀ ਹੂੰ ਹੂੰ
ਦਾਨੇਵਾਲੀਆ ਸਾਹਿਬ, ਬੜੀ ਇਤਿਹਾਸਕ, ਮੈਂ ਤੁਹਾਨੂੰ ਅੱਜ ਇੱਕ ਕਥਾ ਸੁਣਾਉਣ ਵਾਲੀ ਗੱਲ ਕਰਦਾ।
ਜੀ
ਮਲੋਟ ਦੇ ਵਿੱਚ
ਜੀ
ਦੋ ਵਿਅਕਤੀ ਸੀ, ਉਹਨਾਂ ਦੋ ਭਰਾਵਾਂ ਨੇ ਤੇ ਉਹਨਾਂ ਦੇ ਪਿਓ ਨੇ ਇੱਕ ਜ਼ਮੀਨ ਹੈ ਜਿਹੜੀ ਉਹ ਲਈ ਹੋਈ ਸੀਗੀ ਬਤੌਰ ਮੁਜ਼ਾਰਾ, ਉਹਦੀ ਉਹ ਕਾਸ਼ਤ ਕਰਦੇ ਸੀ।
ਹੂੰ ਹੂੰ ਜੀ ਹੂੰ ਹੂੰ
ਗਰਦੌਰੀਆਂ ਉਹਨਾਂ ਦੇ ਨਾਂ ਹੋਣ ਲੱਗ ਗਈਆਂ। ਗਰਦੌਰੀਆਂ ਉਹਨਾਂ ਦੇ ਨਾਂ ਹੁੰਦਿਆਂ ਹੁੰਦਿਆਂ ਕਿੱਥੋਂ ਤੱਕ ਗੱਲ ਚਲੀ ਗਈ? ਗੱਲ ਇੱਥੋਂ ਤੱਕ ਚਲੀ ਗਈ ਕਿ ਉਹ ਉਹਦੇ ਤੇ ਪੂਰੀ ਤਰ੍ਹਾਂ ਕਾਬਜ਼ ਹੋ ਗਏ।
ਜੀ ਹੂੰ
ਜਿਹੜੇ ਲੋਕ ਜ਼ਮੀਨ ਦੇ ਮਾਲਕ ਸੀ, ਉਹ ਬੰਦੇ ਬੜੇ ਪਾਵਰਫੁਲ ਸੀ।
ਜੀ,
ਉਹਨਾਂ ਨੇ ਉਸ ਵੇਲੇ ਜਿਹੜੀ ਹੈਗੀ ਵੇਲੇ ਦੀ ਹਕੂਮਤ ਨੂੰ ਅਪਰੋਚ ਕੀਤਾ।
ਹੂੰ ਹੂੰ
ਹਕੂਮਤ ਨੇ ਹੁਕਮ ਦਿੱਤਾ ਕਿ ਇਹਨਾਂ ਤੋਂ ਕਬਜ਼ਾ ਛੁਡਾਇਆ ਜਾਵੇ।
ਹੂੰ ਹੂੰ
ਤੇ ਉਹ ਤੋਂ ਬਾਅਦ ਫਿਰ ਉਹ ਕਬਜ਼ਾ ਛੁਡਾਉਣ ਵਾਸਤੇ ਕੀਤਾ ਕੀ?
ਜੀ,
ਉਹ ਜਿਹੜੇ ਦੋ ਭਰਾ ਸੀ, ਮੇਰੇ ਨਾਂ ਉਹਨਾਂ ਦਾ ਦਿਮਾਗ ਚੋਂ ਨਾਂ ਨਿਕਲ ਗਿਆ ਕਿਉਂਕਿ ਮੈਂ ਉਹਨਾਂ ਨੂੰ ਕਦੇ ਮਿਲਿਆ ਨਹੀਂ ਸੀ, ਦੇਖਿਆ ਨਹੀਂ ਸੀ। ਉਹਨਾਂ ਦੋਨਾਂ ਨੂੰ ਮਾਰਤਾ ਪੁਲਿਸ ਨੇ।
ਜੀ ਹੂੰ ਹੂੰ
ਦੋਨਾਂ ਨੂੰ ਮਾਰ ਕੇ ਤੇ ਉਹਦੀ ਬੰਦੂਕ ਉਹਦੇ ਤੇ ਪਾਤੀ ਤੇ ਉਹਦੀ ਰਾਈਫਲ ਉਹਦੇ ਤੇ ਪਾਤੀ ਤੇ ਇਹ ਕਹਿਤਾ ਕਿ ਇਹ ਅੱਤਵਾਦੀ ਸੀ, ਬੱਬਰ ਖਾਲਸਾ ਨਾਲ ਸੰਬੰਧਿਤ ਸੀ।
ਉਹਦੀ ਬੰਦੂਕ ਉਹਤੇ ਬਾਅਦ
ਬਾਪ ਉਹਨਾਂ ਦਾ ਅੰਮ੍ਰਿਤਧਾਰੀ ਦਾ ਅੰਮ੍ਰਿਤਧਾਰੀ ਸੀ, ਜਿਹਦਾ ਨਾਂ ਸੀ ਸਰਦਾਰ ਪ੍ਰੀਤਮ ਸਿੰਘ।
ਜੀ।
ਉਹ ਇਹ ਉਹ ਟਾਈਮ ਸੀ ਜਦੋਂ ਪੰਜਾਬ ਦੇ ਵਿੱਚ ਪੂਰੀ ਅੱਗ ਲੱਗੀ ਸੀ। ਤਾਂ ਉਹ ਹੁਣ ਆਪਾਂ ਜਾਈਏ ਕਿਹਦੇ ਕੋਲੇ? ਉਹਨਾਂ ਨੇ ਕੁਝ ਲੋਕਲ ਬੰਦਿਆਂ ਨਾਲ ਗੱਲ ਕੀਤੀ। ਲੋਕਲ ਬੰਦਿਆਂ ਨੂੰ ਹਮਦਰਦੀ ਹੋਈ ਵੀ ਦੋ ਪੁੱਤ ਮਾਰਤੇ, ਜ਼ਮੀਨ 'ਚੋਂ ਇਹਨਾਂ ਨੂੰ ਮਤਲਬ ਜਿਹੜਾ ਹੈਗਾ ਉਹਨਾਂ ਨੇ ਬੇਦਖਲ ਕਰਨ ਦਾ ਸਿਲਸਿਲਾ ਆਰੰਭਿਆ ਹੋਇਆ।
ਹੂੰ ਹੂੰ
ਇੱਕ ਕਿਸਮ ਦੀ ਜਦੋਂ ਪੁਲਿਸ ਨੇ ਦੋ ਮੁੰਡੇ ਮਾਰਤੇ ਤੇ ਰਹਿ ਕੀ ਗਿਆ ਘਰ ਦੇ ਵਿੱਚ?
ਰਹਿ ਕੀ ਗਿਆ ਘਰ 'ਚ?
ਕਬਜ਼ਾ ਤਾਂ ਹੋਣਾ ਹੀ ਹੋਣਾ ਸੀ।
ਹੂੰ ਹੂੰ
ਉਹ ਕੁਝ ਬੰਦੇ ਜਿਹੜੇ ਹੈਗੇ ਜੀ ਉੱਥੇ ਕੁਝ ਪੋਲੀਟੀਕਲ ਬੰਦਿਆਂ ਨਾਲ ਉਹਨਾਂ ਨੇ ਤਾਲਮੇਲ ਕੀਤਾ। ਉਹਨਾਂ ਪੋਲੀਟੀਕਲ ਬੰਦਿਆਂ 'ਚ ਉਹਨਾਂ ਵੇਲਿਆਂ ਦੇ ਵਿੱਚ ਬੜੇ ਐਕਟਿਵ ਹੁੰਦੇ ਸੀ ਬਲਦੇਵ ਸਿੰਘ ਬਲਮਗੜ੍ਹ, ਐਮਐਲਏ ਬਾਅਦ ਚ ਬਣਦੇ, ਉਹ ਐਮਐਲਏ ਬਾਅਦ ਚ ਬਣਦੇ, ਉਦੋਂ ਐਮਐਲਏ ਨਹੀਂ ਬਣੇ ਸੀ।
ਠੀਕ ਹੈ ਜੀ। ਆਪ ਜਿਹੜੇ ਐਮ ਐਲ ਏ ਮਲੋਟ ਬਾਅਦ 'ਚ। ਹੂੰ ਹੂੰ
ਉਹਨਾਂ ਨੇ ਜਾ ਕੇ ਜਦੋਂ ਗੱਲ ਕੀਤੀ ਵੀ ਐਂ ਕਰਕੇ ਆਹ ਗੱਲ ਹੈ ਤੇ ਸਾਡੀ ਮਦਦ ਕਰੋ।
ਜੀ।
ਮੇਰੀ ਸਿੱਖੀ ਸੇਵਕੀ ਬਲਮਗੜ੍ਹ ਹੋਰਾਂ ਨਾਲ ਬਹੁਤ ਜ਼ਿਆਦਾ ਸੀ।
ਹੂੰ
ਉਹ ਜਦੋਂ ਉਹਨਾਂ ਨੂੰ ਪ੍ਰੀਤਮ ਸਿੰਘ ਹੋਰਾਂ ਨੂੰ ਲੈ ਕੇ ਤੁਰੇ ਨਾਲ ਪੰਚਾਇਤ ਪੂਰੀ, ਤੇ ਮੇਰੇ ਕੋਲੇ ਆ ਗਏ ਇੱਥੇ। ਮੈਂ ਉਦੋਂ ਇਕੱਲਾ ਹੀ ਇੱਥੇ ਰਹਿੰਦਾ ਹੁੰਦਾ ਸੀ, ਬੱਚੇ ਪਿੰਡ ਰਹਿੰਦੇ ਹੁੰਦੇ ਸੀ।
ਅੱਛਾ, ਪਿੰਡ ਸੀ।
ਮੈਨੂੰ ਕਹਿੰਦਾ ਵੀ ਚੱਲ, ਮੈਂ ਠੀਕ ਆ ਚਲੋ, ਮੁੰਡੇ ਸੀਗੇ ਸਾਂਭਾ ਸੰਭਾਈ ਵਾਲੇ, ਮੈਂ ਵੀ ਚੱਕਿਆ ਆਪਦਾ ਬੈਗ ਤੇ ਨਾਲ ਬਹਿ ਗਏ। ਅਸੀਂ ਚਲੇ ਗਏ ਉੱਥੇ ਜਾ ਕੇ ਵੀ ਹੁਣ ਇਹਦਾ ਕੁਛ ਕਰੀਏ, ਤਾਂ ਇੱਕ ਆਈਡੀਆ ਆਇਆ ਕਿ ਪ੍ਰੈਸ ਕਾਨਫਰੰਸ ਕੀਤੀ ਜਾਵੇ।
ਜੀ।
ਉਹ ਹੁਣ ਵਿਚਾਰੇ ਕੋਲ ਪੈਸਾ ਧੇਲਾ ਹੀ ਨਹੀਂ ਸੀ, ਪ੍ਰੈਸ ਕਲੱਬ ਦਾ ਖਰਚਾ ਵਰਚਾ ਝੱਲਣ ਦੇ ਸਮਰੱਥ ਨਹੀਂ ਸੀ।
ਜੀ।
ਤਾਂ ਬਲਮਗੜ੍ਹ ਕਹਿੰਦਾ ਵੀ ਯਾਰ ਆਪਾਂ ਆਪ ਹੀ ਕਰਦੇ ਹਾਂ ਗੱਲ। ਉਹਨਾਂ ਨੇ ਕੁਝ ਪੱਤਰਕਾਰ ਬੁਲਾਏ ਉੱਥੇ, ਪੁਰਾਣਾ ਬੰਦਾ ਬਲਮਗੜ੍ਹ, ਪੁਰਾਣਾ ਲੀਡਰ ਸੀ, ਉਹਦਾ ਆ ਸਟੂਡੈਂਟ ਲੀਡਰ ਸੀ, ਉਹਨਾਂ ਨੇ ਬੁਲਾਏ।
ਜੀ। ਹੂੰ ਹੂੰ ਰਿਲੇਸ਼ਨ ਤਾਂ ਹੁੰਦਾ ਹੀ ਹੈ।
ਉਹਦਾ ਬਲਜੀਤ ਬੱਲੀ ਉਹਨਾਂ ਦਿਨਾਂ 'ਚ ਅਜੀਤ ਲਈ ਕੰਮ ਕਰਦੇ ਹੁੰਦੇ ਸੀ ਤੇ ਬੜਾ ਵੱਡਾ ਨਾਂ ਹੁੰਦਾ ਸੀ ਬਲਜੀਤ ਬੱਲੀ ਦਾ।
ਹੂੰ ਠੀਕ ਹੈ।
ਉਹ ਦੋ ਤਿੰਨ ਚਾਰ ਪੱਤਰਕਾਰ ਆ ਗਏ, ਟ੍ਰਿਬਿਊਨ ਦੇ ਵਿੱਚੋਂ ਆ ਗਏ ਕੁਛ। ਉਹਨਾਂ ਨੇ ਜਿਹੜੀ ਸਾਰੀ ਗੱਲਬਾਤ ਦੱਸੀ ਤੇ ਮੈਂ ਤਾਰੀਫ ਕਰਨੇ ਬੜੇ ਕਰੇ ਬੜੇ ਕਿ ਕੁਝ ਪੱਤਰਕਾਰਾਂ ਨੇ ਖਬਰ ਲਾਤੀ, ਖਾਸ ਕਰਕੇ ਬੱਲੀ ਨੇ ਖਬਰ ਲਾਤੀ।
ਹੂੰ ਹੂੰ
ਉਹ ਤੋਂ ਬਾਅਦ ਜੀ ਸਵੇਰੇ ਅਸੀਂ ਨਹਾਤੇ ਧੋਤੇ ਤੇ ਉਹ ਫੈਸਲਾ ਹੋਇਆ ਵੀ ਚਲੋ ਆਪਾਂ ਚੱਲਦੇ ਹਾਂ ਗਵਰਨਰ ਸਾਹਿਬ ਕੋਲੇ, ਉਹਨਾਂ ਦੇ ਧਿਆਨ ਚ ਲੈਣੀ।
ਹੂੰ ਜੀ।
ਰਾਜ ਭਵਨ ਚਲੇ ਗਏ ਜੀ, ਸਾਨੂੰ ਉੱਥੇ ਮਿਲਣ ਦਾ ਮੌਕਾ ਨਹੀਂ ਮਿਲਿਆ।
ਨਾ ਮਿਲਿਆ।
ਤਾਂ ਫਿਰ ਹੋਇਆ ਕੀ, ਹੁਕਮ ਆਇਆ ਅੰਦਰੋਂ ਜਦੋਂ ਪਤਾ ਲੱਗਿਆ ਕਿ ਬੰਦੇ ਇਹ ਜਾਂਦੇ ਨਹੀਂ ਤਾਂ ਬੈਠੇ ਆ, ਇਹਨਾਂ ਤੇ ਧਰਨਾ ਮਾਰਨ ਵਾਲੀ ਗੱਲ ਕਰ ਲਈ।
ਹੂੰ ਹੂੰ
ਗਵਰਨਰ ਸਾਹਿਬ ਕਹਿੰਦੇ ਵੀ ਮੈਂ ਮਿਸਟਰ ਬਤਸ ਹੁੰਦੇ ਸੀ ਐਡਵਾਈਜ਼ਰ ਟੂ ਗਵਰਨਰ, ਤੁਸੀਂ ਉਹਨਾਂ ਨੂੰ ਮਿਲੋ ਤੇ ਮੈਂ ਉਹਨਾਂ ਨੂੰ ਫੋਨ ਕਰਦਾ, ਉਹ ਤੁਹਾਨੂੰ ਵੇਟ ਕਰ ਰਹੇ ਸੈਕਟਰੀਏਟ 'ਚ।
ਜੀ,
ਅਸੀਂ ਬੜੀ ਕਾਹਲੀ ਦੇ ਨਾਲ ਗਏ, ਸਾਢੇ ਪੰਜ ਦਾ ਟਾਈਮ ਹੋ ਗਿਆ, ਚਲੇ ਗਏ। ਬਤਸ ਸਾਹਿਬ ਨੂੰ ਥੱਲੇ ਉਸ ਜੀ ਫੋਨ ਕੀਤਾ, ਉਹਨਾਂ ਨੇ ਪਹਿਲਾਂ ਹੀ ਆਲਰੇਡੀ ਉੱਥੇ ਕਿਹਾ ਹੋਇਆ ਸੀ ਸਾਨੂੰ, ਉਹਨਾਂ ਨੇ ਪਾਸ ਦਿੱਤਾ, ਉੱਪਰ ਚਲੇ ਗਏ।
ਪਾਸ ਪਹੁੰਚ ਗਏ ਸੀ।
ਜਾ ਕੇ ਜੋ ਬਤਸ ਸਾਹਿਬ ਨੂੰ ਮਿਲੇ ਵੀ ਜਾ ਕੇ ਗੱਲ ਕਰਕੇ, ਤੇ ਉਹ ਬਜ਼ੁਰਗ ਤੇ ਬਲਮਗੜ੍ਹ ਤੇ ਮੈਂ ਤਿੰਨੇ ਸੀ ਅਸੀਂ। ਜਾ ਕੇ ਜਦੋਂ ਗੱਲ ਤੋਰੀ ਜੀ ਐਂ ਕਰਕੇ ਤੇ ਆਹ ਗੱਲ ਹੋਈ, ਉਹ ਕਹਿੰਦੇ ਰੁਕੋ। ਬੜੇ ਮਤਲਬ ਮੈਂ ਕਹਿੰਦਾ ਸੁਲਝੇ ਹੋਏ ਉਹ ਸੱਜਣ ਸੀਗੇ।
ਹਾਂਜੀ, ਸਲੀਕੇ ਨਾਲ।
ਹਾਂ, ਉਹਨਾਂ ਦੇ ਸਾਹਮਣੇ ਅਖਬਾਰਾਂ ਦਾ ਜਿਹੜਾ ਹੈਗਾ ਪਿਆ ਬੰਡਲ ਪਿਆ, ਉਹਨਾਂ ਨੇ ਅਖਬਾਰ ਉਲਟਿਆ ਤੇ ਖਬਰ ਪੜ੍ਹੀ, ਕਹਿੰਦੇ ਦੋ ਭਰਾ ਕਤਲ ਕਰਤੇ ਬਾਬਾ ਜੀ ਆਹੀ ਹੈ।
ਬੰਡਲ ਪਿਆ ਸੀ। ਹੂੰ
ਤੇ ਸਰਦਾਰ ਜਸਵੰਤ ਉਹ ਜਿਹੜੇ ਸੀ ਪ੍ਰੀਤਮ ਸਿੰਘ ਹੋਣੀ, ਉਹਨਾਂ ਦੀਆਂ ਅੱਖਾਂ ਚੋਂ ਨੀਰ ਵਗ ਪਿਆ।
ਹੂੰ
ਤੇ ਜੋ ਖੜੇ ਹੋਏ ਜੀ ਬਾਤਾ ਸਾਹਿਬ ਹੱਥ ਬੰਨੇ ਦੋਨੇ, ਕਹਿੰਦੇ ਮੈਂ ਬੜਾ ਸ਼ਰਮਸਾਰ ਹਾਂ, ਮੈਂ ਬੜਾ ਸ਼ਰਮਸਾਰ ਹਾਂ, ਤੁਹਾਡੇ ਬੱਚੇ ਤਾਂ ਮੈਂ ਜਿੰਦਾ ਕਰ ਨਹੀਂ ਸਕਦਾ, ਲੇਕਿਨ ਮੈਂ ਇਸ ਮਾਮਲੇ ਦੀ ਇਨਕੁਆਇਰੀ ਕਰਾਉਣਾ ਤੇ ਜਿਹੜਾ ਜ਼ਿੰਮੇਵਾਰ ਹੋਇਆ ਸੀ ਉਹਨੂੰ ਠੋਕਾਂਗੇ, ਛੱਡ ਦੇਣੀ।
ਹੂੰ ਹੂੰ ਠੋਕਾਂਗੇ।
ਲਓ ਜੀ, ਉਹਨਾਂ ਨੇ ਇਨਕੁਆਇਰੀ ਦਾ ਫੈਸਲਾ ਕਰ ਲਿਆ। ਅਸੀਂ ਆ ਗਏ, ਵਾਪਸ ਆ ਗਏ।
ਹੂੰ
ਪੰਜ ਚਾਰ ਦਿਨਾਂ ਬਾਅਦ ਖਬਰ ਆ ਗਈ ਕਿ ਮਿਸਟਰ ਬਤਸ ਜਿਹੜੇ ਹੈਗੇ ਆ ਜੀ ਉਹ ਅਸਤੀਫਾ ਦੇ ਗਏ।
ਹੂੰ
ਅਸਤੀਫਾ ਦੇ ਕੇ ਮੈਨੂੰ ਮੇਰੇ ਕੋਲ ਉਹਨਾਂ ਦਿਨਾਂ 'ਚ ਹੁੰਦਾ ਸੀ ਆਪਣਾ ਲੈਂਡਲਾਈਨ ਕਾਲ, ਟੈਲੀਫੋਨ ਲੱਗਿਆ।
ਹੂੰ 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 ਹੂੰ
ਟੈਲੀਫੋਨ ਆਇਆ ਕਿਸੇ ਅਫਸਰ ਦਾ ਚੰਡੀਗੜ੍ਹੋਂ, ਜਿਹੜਾ ਉਹਨਾਂ ਦਾ ਕਨਫੀਡੈਂਸ਼ੀਅਲ ਸੀਗਾ, ਮੇਰਾ ਵੀ ਉਹ ਸੱਜਣ ਸੀ।
ਹੂੰ ਹੂੰ
ਉਹਦਾ ਫੋਨ ਆਇਆ ਵੀ ਬਲਮਗੜ੍ਹ ਨੂੰ ਲੈ ਕੇ ਤੇ ਇਮੀਡੀਏਟ ਤੁਸੀਂ ਮੇਰੇ ਕੋਲੇ ਆਓ।
ਹੂੰ
ਅਸੀਂ ਜੀ ਮੈਂ ਬਲਮਗੜ੍ਹ ਨੂੰ ਫੋਨ ਕੀਤਾ, ਅਸੀਂ ਫਿਰ ਚਲੇ ਗਏ ਅਗਲੇ ਦਿਨ।
ਜੀ।
ਜਾ ਕੇ ਉਸ ਅਫਸਰ ਨੂੰ ਮਿਲੇ ਵੀ ਉਹ ਕਹਿੰਦਾ ਜੀ ਆਹ ਲਓ ਐਡਰੈਸ, ਮਿਸਟਰ ਬਤਸ ਸਾਹਿਬ ਜਿਹੜੇ ਹੈਗੇ ਆ ਉਹ ਛੱਡ ਕੇ ਚਲੇ ਗਏ, ਤੁਸੀਂ ਉਹਨਾਂ ਨੂੰ ਮਿਲੋ ਜਾ ਕੇ ਦਿੱਲੀ।
ਹੂੰ ਜੀ।
ਦਾਨੇਵਾਲੀਆ ਸਾਹਿਬ, ਕਈ ਚੀਜ਼ਾਂ ਤਾਂ ਇਹੋ ਜਿਹੀਆਂ ਜਿਹੜੀਆਂ ਫਿਲਮਾਂ ਵਰਗੀਆਂ ਹੁੰਦੀਆਂ।
ਹੂੰ ਹੂੰ
ਅਸੀਂ ਜੀ ਦਿੱਲੀ ਚਲੇ ਗਏ, ਉੱਥੋਂ ਹੀ ਜਾ ਕੇ ਬੱਤ ਸਾਹਿਬ ਨੂੰ ਮਿਲੇ, ਉਹਨਾਂ ਦੇ ਘਰ ਦੇ ਵਿੱਚ ਚਾਹ ਪਾਣੀ ਪਿਲਾਈ ਸਾਨੂੰ।
ਹੂੰ
ਕਹਿੰਦੇ ਵੀ ਗੱਲ ਇਹ ਹੈ ਸੱਜਣਾ ਬਲਮਗੜ੍ਹ ਨੂੰ, ਕਹਿੰਦੇ ਮੈਨੂੰ ਇਹ ਲੱਗਦੀ ਹੈ ਕਿ ਤੂੰ ਜ਼ਿੰਦਗੀ 'ਚ ਕੁਝ ਬਣੇਗਾ, ਇਸ ਕੇਸ ਦਾ ਖਹਿੜਾ ਨਾ ਛੱਡੀ।
ਹੂੰ ਅੱਛਾ ਜੀ।
ਔਰ ਮੈਂ ਅਸਤੀਫਾ ਇਸ ਕਰਕੇ ਦੇਤਾ ਕਿ ਗਵਰਨਰ ਨੇ ਮੈਨੂੰ ਇਨਕੁਆਰੀ ਦੇ ਆਰਡਰ ਜਿਹੜੇ ਮੈਂ ਕੀਤੇ ਸੀ ਉਹਨੇ ਰੋਕ ਦਿੱਤੇ, ਇਹ ਇਨਕੁਆਰੀ ਨਹੀਂ ਹੋ ਸਕਦੀ।
ਰੋਕ ਤੇ। ਹੂੰ
ਕਿਉਂ ਨਹੀਂ ਇਨਕੁਆਰੀ ਹੋ ਸਕਦੀ? ਕਹਿੰਦੇ ਗਵਰਨਰ ਆਲੇ ਨਾਲ ਹੈ।
ਆਲੇ ਨਾਲ ਮਾਲਕ ਹੈ।
ਅਸੀਂ ਆਖਿਆ ਜੀ ਗੱਲ ਕੀ ਹੈ? ਕਹਿੰਦੇ ਵੀ ਉਹਨਾਂ ਦੀ ਕੋਈ ਦਿਲਚਸਪੀ ਹੈ।
ਹੂੰ
ਚਲੋ ਦਿਲਚਸਪੀ ਹੋਈ, ਅਸੀਂ ਵਾਪਸ ਆ ਗਏ। ਬਾਨਵੇਂ ਵਾਲੀਆਂ ਇਲੈਕਸ਼ਨਾਂ ਹੋ ਗਈਆਂ, ਬਲਮਗੜ੍ਹ ਐਮ ਐਲ ਏ ਬਣ ਗਿਆ। ਐਮ ਐਲ ਏ ਬਣਨ ਤੋਂ ਬਾਅਦ ਉਹਨੇ ਜਿਹੜਾ ਸਭ ਤੋਂ ਪਹਿਲਾ ਮੁੱਦਾ ਉਠਾਇਆ ਸੀ ਅਸੈਂਬਲੀ 'ਚ, ਆਹੀ ਉਠਾਇਆ ਸੀ, ਠੀਕ ਹੈ।
ਆਹੀ ਸੀ।
ਫਿਰ ਉਹਦੀ ਪੜਤਾਲ ਕੀਤੀ ਇਧਰੋਂ ਉਧਰੋਂ ਸਾਰੀ, ਬੱਤਸ ਸਾਹਿਬ ਨਾਲ ਵੀ ਜਿਹੜੀ ਲਗਾਤਾਰ ਰਾਬਤਾ ਬਣਿਆ ਰਿਹਾ ਵੀ ਇਹ ਹੋਇਆ ਕੀ।
ਹੂੰ
ਤੇ ਬੱਤਸ ਸਾਹਿਬ ਕਹਿੰਦੇ ਵੀ ਕਿਉਂਕਿ ਜਿਹੜੇ ਜ਼ਮੀਨ ਦੇ ਮਾਲਕ ਸੀ, ਜ਼ਮੀਨ ਦੇ ਮਾਲਕਾਂ ਦੀ ਪਹੁੰਚ ਸੀ ਬਾਬਾ ਬਿਰਸਾ ਤੱਕ,
ਹੂੰ ਬਿਰਸਾ ਉਹ
ਗੋਬਿੰਦ ਸਦਨ ਵਾਲਾ, ਤੇ ਬਾਬਾ ਬਿਰਸਾ ਸਿੰਘ ਦੇ ਸੇਵਾਦਾਰ ਹੈ ਗਵਰਨਰ ਸਾਹਿਬ, ਤੇ ਉਹਨਾਂ ਨੇ ਅਪਾਇੰਟਮੈਂਟ ਕਰਾਈ ਹੈ।
ਗੋਬਿੰਦ ਸਦਨ ਵਾਲਾ। ਗਵਰਨਰ ਸਾਹਿਬ ਨਾਲ ਉਦੋਂ ਬਾਬਾ ਵਿਰਸਾ ਸਿੰਘ ਦਾ ਚੇਲਾ ਓ ਐਸ ਡੀ ਵੀ ਹੁੰਦਾ ਸੀ ਪੁਲਿਸ।
ਉਹ ਓ ਐਸ ਡੀ ਪਰ ਗਵਰਨਰ ਦੀ ਨਿਯੁਕਤੀ ਕਰਵਾਈ ਸੀ ਨਾ ਸੁਰਿੰਦਰਨਾਥ ਸੀ ਗਵਰਨਰ, ਸੁਰਿੰਦਰਨਾਥ ਸੀ।
ਹੂੰ ਸੁਰਿੰਦਰ ਨਾਥ, ਮੈਂ ਸਮਝ ਗਿਆ। ਹੂੰ
ਕਹਿੰਦੇ ਜੀ ਵੀ ਆਹ ਗੱਲ ਹੋ ਗਈ। ਹੁਣ ਤੁਸੀਂ ਇਹ ਦੇਖੋ ਕਿ ਕਿੱਥੋਂ ਗੱਲ ਸ਼ੁਰੂ ਹੋਈ ਔਰ ਇੱਕ ਬੰਦਾ ਜਿਹੜਾ ਮਤਲਬ ਗਵਰਨਰ ਦਾ ਐਡਵਾਈਜ਼ਰ ਨੰਬਰ ਦੋ, ਗ੍ਰਹਿ ਵਿਭਾਗ ਦਾ ਇੰਚਾਰਜ, ਉਹਨੂੰ ਅਸਤੀਫਾ ਦੇਣਾ ਪੈ ਗਿਆ।
ਹੂੰ ਜੀ,
ਇਹ ਹੁੰਦਾ ਹੈ ਗਵਰਨਰੀ ਰਾਜ ਦਾ ਜਿਹੜਾ ਮਤਲਬ ਹਾਲ।
ਹਾਲ।
ਛੇ ਸਾਲ ਤੋਂ ਕਸ਼ਮੀਰ ਦੇ ਵਿੱਚ ਜਿਹੜਾ ਪੰਜ ਛੇ ਸਾਲ ਤੋਂ ਗਵਰਨਰੀ ਰਾਜ ਹੈ, ਇਹ ਗਿਆਨੇਸ਼ ਕੁਮਾਰ ਉਹ ਹੈ।
ਹੂੰ ਹੂੰ
ਇਹ ਗਿਆਨੇਸ਼ ਕੁਮਾਰ ਦੀ ਗੱਲ ਹੈ ਵੀ ਜਿਹੜੇ ਜਿਹੜੇ ਨੇ ਉਹ ਸਾਰਾ ਆਪਰੇਸ਼ਨ ਕੀਤਾ ਸੀ।
ਕੀਤਾ ਸੀ ਤੇ
ਔਰ ਉਹ ਹੁਣ ਜੇ ਇਲੈਕਸ਼ਨ ਕਮਿਸ਼ਨਰ ਬਣ ਗਏ ਤੇ ਕਿੱਡਾ ਕੁ ਉਹਨਾਂ ਦਾ ਇਹਦੇ ਵਿੱਚ ਮਤਲਬ ਤੁਸੀਂ ਦੇਖੋ ਵੀ ਕਿੰਨੀ ਕੁ ਸੇਵਾ ਕਰਨਗੇ, ਲੋਕਤੰਤਰ ਨੂੰ ਕਿੰਨਾ ਕੁ ਬਚਾ ਕੇ ਰੱਖਣਗੇ।
ਕਿੰਨਾ ਕੁ ਬਚਾਉਣਗੇ। ਤੇ ਸੰਧੂ ਸਾਹਿਬ?
ਜਾਂ ਉਹ ਕੀ ਸੰਧੂ ਸਾਹਿਬ ਜਿਹੜੇ ਹੈਗੇ ਉਹ ਬੜੇ ਮਤਲਬ ਕੀ ਆਪਾਂ ਕਹਿੰਦੇ ਬੜੀ ਨਾਯਾਬ ਸ਼ਖਸੀਅਤ ਹੈ।
ਹੂੰ ਹੂੰ
ਸੰਧੂ ਸਾਹਿਬ ਅੰਮ੍ਰਿਤਸਰ ਦੇ ਜੰਪਲ ਹੈ।
ਜੀ।
ਇਹਨਾਂ ਨੇ ਡਾਕਟਰੇਟ ਦੀ ਜਿਹੜੀ ਆਪਣੀ ਮੈਡੀਕਲ ਐਜੂਕੇਸ਼ਨ ਹਾਸਲ ਕੀਤੀ ਹੋਈ ਹੈ, ਡਿਗਰੀ ਇਹਨਾਂ ਕੋਲ, ਡਿਗਰੀ ਹੋਲਡਰ ਹੈ, ਡਾਕਟਰ ਹੈਗੇ।
ਜੀ ਜੀ ਹੂੰ
ਇਹਨਾਂ ਨੇ ਫਿਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਦਾਨੇਵਾਲੀਆ ਸਾਹਿਬ ਕੀਤੀ ਹੈ ਪੁਲਿਟ ਆਪਣੀ ਤੁਹਾਡੀ ਹਿਸਟਰੀ ਦੀ ਐਮ ਏ, ਹਿਸਟਰੀ ਦੀ ਐਮ ਏ ਕੀਤੀ ਹੈ ਤੇ ਨਾਲ ਇਹਨਾਂ ਦੇ ਕੋਲੇ ਲਾਅ ਦੀ ਡਿਗਰੀ ਵੀ ਹੈ।
ਅੱਛਾ ਜੀ। ਅੱਛਾ ਜੀ।
I S ਹੈ, ਇਹ ਉੱਤਰਾਖੰਡ ਕਾਡਰ ਦੇ ਹੈ।
ਹੂੰ ਹੂੰ
ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਸੀ, ਉਦੋਂ ਉਹ ਡੈਪੂਟੇਸ਼ਨ ਤੇ ਇੱਥੇ ਆਏ ਸੀ।
ਜੀ।
ਲੁਧਿਆਣੇ ਡਿਪਟੀ ਕਮਿਸ਼ਨਰ ਲੱਗੇ ਰਹੇ ਹੈ ਔਰ ਬਾਦਲ ਸਾਹਿਬ ਨੇ ਉਹਨਾਂ ਦੀਆਂ ਸੇਵਾਵਾਂ ਦਾ ਪੂਰਾ ਲਾਹਾ ਲਿਆ ਤੇ ਪੰਜਾਬ ਦੀ ਡਿਵੈਲਪਮੈਂਟ ਦੇ ਵਿੱਚ ਜਿੰਨਾ ਕੁ ਯੋਗਦਾਨ ਪਾ ਸਕਦੇ ਸੀ ਉਹਨਾਂ ਨੇ ਪਾਇਆ।
ਹੂੰ ਹੂੰ ਲਾਹਾ ਲਿਆ ਜੀ।
ਬਾਅਦ ਦੇ ਵਿੱਚ ਕੀ ਹੋਇਆ ਕਿ ਉਹ ਕੇਂਦਰ ਦੇ ਵਿੱਚ ਚਲੇ ਗਏ ਔਰ ਉੱਥੇ National Highway Authority of India ਦੇ ਸਰਵੇ ਸਰਵਾ, ਔਰ ਇਹ ਨਿਤਿਨ ਗਡਕਰੀ ਹੋਰਾਂ ਦੇ ਬੜੇ ਕਰੀਬ ਸੀ।
ਹੂੰ ਹੂੰ ਸਰਵੇ ਸਰਵਾ ਬਣ ਗਏ, ਚੇਅਰਮੈਨ ਬਣ ਗਏ। ਹੂੰ
ਜਿਹੜੇ ਲੋਕ ਇਹ ਗੱਲ ਕਹਿੰਦੇ ਕਿ ਨਿਤਿਨ ਗਡਕਰੀ ਨੇ ਹੀ ਆ ਸਾਰਾ ਜਿਹੜਾ ਸੜਕਾਂ ਵਾਲਾ ਜਾਲ ਵਿਛਾਇਆ, ਅਸਲ ਦੇ ਵਿੱਚ ਉਹਦਾ ਮੇਨ ਸੂਤਰਧਾਰ ਜਿਹੜੇ ਹੈਗੇ ਉਹ ਮਿਸਟਰ ਸੰਧੂ ਹੈ।
ਜਾਲ ਵਿਛਾਇਆ ਜੀ।
ਤੇ ਸੰਧੂ ਸਾਹਿਬ ਫਿਰ ਜਦੋਂ ਪੁਸ਼ਕਰ ਸਿੰਘ ਆਪਣਾ ਪੁਸ਼ਕਰ ਧਾਮੀ ਜੀ ਉੱਤਰਾਖੰਡ ਦੇ ਮੁੱਖ ਮੰਤਰੀ ਬਣੇ, ਉਦੋਂ ਉਹਨਾਂ ਨੇ ਕਿਹਾ ਜੀ ਵੀ ਇਹ ਅਫਸਰ ਮੈਨੂੰ ਚਾਹੀਦਾ ਹੈ ਮੈਨੂੰ ਬਤੌਰ ਚੀਫ ਸੈਕਟਰੀ।
ਹੂੰ ਹੂੰ ਜੀ, ਹੂੰ ਹੂੰ
ਇਹਨਾਂ ਨੂੰ ਫਿਰ ਸੈਂਟਰ ਦੇ ਵਿੱਚੋਂ ਵਾਪਸ ਭੇਜ ਦਿੱਤਾ ਸੀ। ਇਹਨਾਂ ਦੇ ਪੇਰੈਂਟ ਸਟੇਟ ਦੇ ਵਿੱਚ, ਹਾਂ ਹਾਂ ਸਟੇਟ ਚਲੇ ਗਏ ਉੱਥੇ।
ਅਹ ਕਾਡਰ ਦੇ ਵਿੱਚ, ਹਾਂਜੀ।
ਉੱਥੇ ਜਾ ਕੇ ਫਿਰ ਇਹ ਚੀਫ ਸੈਕਟਰੀ ਰਹੇ ਤੇ ਉੱਥੋਂ ਹੀ ਇਹ ਚੀਫ ਸੈਕਟਰੀ ਰਿਟਾਇਰ ਹੋਏ ਹੋਏ।
ਹੂੰ ਹੂੰ
ਚੀਫ ਸੈਕਟਰੀ ਰਿਟਾਇਰ ਹੋਣ ਤੋਂ ਬਾਅਦ ਸ਼ਾਇਦ ਇਹ ਲੋਕਪਾਲ ਚਲੇ ਗਏ ਸੀ।
ਜੀ।
ਕੱਲ੍ਹ ਫਿਰ ਇਹਨਾਂ ਦੀ ਨਿਯੁਕਤੀ ਹੋਈ ਹੈ। ਚਲੋ, ਨਿਯੁਕਤੀ ਦੀ ਜਿਹੜਾ ਤੌਰ ਤਰੀਕਾ ਸਾਨੂੰ ਉਹਦੇ ਤੇ ਮਤਭੇਦ ਹੋ ਸਕਦਾ, ਉਹ ਤਰੀਕਾਕਾਰ ਗਲਤ ਹੋ ਸਕਦਾ ਹੈ, ਲੇਕਿਨ ਇੱਥੇ ਮੇਰਾ ਮੰਨਣਾ ਹੈ ਕਿ ਇਹ ਚੋਣ ਜਿਹੜੀ ਹੈ ਬੜੀ ਅੱਛੀ ਅੱਛੀ ਹੈ, ਇਮਾਨਦਾਰ, ਕੰਪੀਟੈਂਟ ਔਰ ਆਪਣੀ ਜਿਹੜੀ ਹੈਗੀ ਹੈ ਜਿਹੜਾ ਪੇਸ਼ਾ ਹੈ ਉਹਨੂੰ ਸਮਰਪਿਤ, ਜਿਹਨੂੰ ਆਪਾਂ ਕਹਿ ਸਕਦੇ ਹਾਂ ਇੱਕ ਪ੍ਰੋਫੈਸ਼ਨਲ ਅਫਸਰ ਹੈ ਜੀ।
ਹੂੰ ਹੂੰ ਹੋ ਸਕਦੇ ਨੇ, ਸ਼ਖਸੀਅਤ ਸਹੀ ਹੈ। ਹੂੰ ਹੂੰ ਜੀ ਜੀ ਜੀ। ਸੋ ਪ੍ਰੋਗਰਾਮ ਚੱਲ ਰਿਹਾ ਜੀ ਸ਼ਮਾਦਾਨ ਤੇ ਇੱਕ ਛੋਟੀ ਜਿਹੀ ਬ੍ਰੇਕ ਲੈ ਲਈਏ ਤੇ ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁੰਦੇ ਹਾਂ। ਜੁੜੇ ਰਹੋ Radio Punjab Today ਦੇ ਨਾਲ।